ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਫਿਰ ਦੁਬਾਰਾ ਤੋਂ ਠੀਕ ਹੋ ਗਿਆ ਜੀ। ਮਹਾਰਾਜ ਦੀ ਅਪਾਰ ਕਿਰਪਾ ਹੋ ਕੇ ਮਸ਼ੀਨਾਂ ਦੁਬਾਰਾ ਪਈਆਂ ਚੱਲ, ਜੀਰੀ ਦਾ ਕੰਮ ਲੱਗ ਗਿਆ ਦੁਬਾਰਾ ਚੱਲਣ, ਪਰ ਮੰਡੀਆਂ ਨਹੀਂ ਚੱਲੀਆਂ ਹੈਗੀਆਂ। ਚਲੋ ਕੋਈ ਨਹੀਂ, ਵਾਹਿਗੁਰੂ ਕਰੇ ਕਿਰਪਾ ਵੀ ਮੰਡੀਆਂ ਵੀ ਚੱਲ ਜਾਣ। ਤੇ ਅੱਜ ਸਾਡੇ ਫੈਮਿਲੀ ਮੈਂਬਰ ਜੀ ਥੱਲੇ ਆ ਗਏ ਜੀ।
ਕਲਾਸ ਲਾਉਣ ਆਏ ਆ।
ਹੁਣ ਮੈਂ ਬੈਕ ਕੈਮਰਾ ਘੁਮਾਉਂਦਾ, ਇਹਨਾਂ ਦੇ ਵੀ ਦੁੱਖ ਸੁੱਖ ਸੁਣ ਲੈਂਦੇ ਆ ਅੱਜ।
ਹੋਰ ਅਸੀਂ ਜੀ ਫਿਰ ਵੋਟਾਂ ਪਾਉਣੀਆਂ ਨਾ ਤੁਹਾਨੂੰ।
ਨਾਨਕਿਆਂ ਨੇ ਭੁੱਲ ਜਾਣਾ ਰਾਹ ਤੇਰੇ, ਲੱਤਾਂ ਨਹੀਂ ਹਿਲਾਈ ਦੀਆਂ ਹੁੰਦੀਆਂ। ਪਹਿਲਾਂ ਬੁਲਾਓ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕੇ ਨਾ ਐ ਨਹੀਂ ਭੁੱਲਦੇ ਹੁੰਦੇ ਲੱਤਾਂ ਲਾਉਣ ਨਾਲ। ਜੇ ਦਿਨ ਵਿੱਚ ਬਾਤ ਸੁਣਾਉਂਗੇ ਨਾ, ਫੇਰ ਕਹਿੰਦੇ ਭੁੱਲਦੇ ਹੁੰਦੇ ਆ।
ਅੱਛਾ।
ਹਾਂ।
ਮੈਂ ਤਾਂ ਬਾਤ ਚੰਗੀ ਤਰ੍ਹਾਂ ਇਹਨਾਂ ਨੂੰ ਸੁਣਾਉਣਾ ਹੁੰਦੀ ਵੀ ਸਾਰਾ ਦਿਨ ਇਹ ਨੀਚੇ ਬੈਠੇ ਰਹਿੰਦੇ ਆ। ਜਾਲਿਆਂ ਦਾ ਮੈਂ ਕਹਿੰਦੀ ਆ ਅੰਤ ਨਹੀਂ ਉਰੇ ਲੱਗਿਆ। ਦਿਖਦੇ ਨੀ?
ਮੈਂ ਤਾਂ ਆਪ ਉਹੀ ਸੋਚਦੀ ਹਾਂ, ਉਰੇ ਦੇਖ ਹਰੇਕ ਪ੍ਰਕਾਰ ਦਾ ਬੰਦਾ ਆਉਂਦਾ।
ਮੇਨ ਗੱਲ ਤਾਂ ਨਾ ਆਹ ਕੱਪੜੇ ਦਾ ਹੀ ਮੰਜੇ ਦਾ ਬੁਰਾ ਹਾਲ ਹੋਇਆ ਵਾ।
ਇਹ ਵੀ ਸਿਉਣਾ ਹੈ, ਇਹ ਸਾਡਾ ਫਰਜ਼ ਹੈ ਸਿਉਣਾ। ਮਤਲਬ ਕਿ ਇਹਨਾਂ ਨੇ ਆਪਣੀ ਉਹ ਗਲਤੀ ਕੱਢਣੀ ਆ।
ਇਹਨਾਂ ਦਾ ਥੋੜਾ ਦੱਸਣ ਦਾ ਫਰਜ਼।
ਹੁਣ ਅਸੀਂ ਤਾਂ ਇੱਥੇ ਬਹੁਤ ਘੱਟ ਆਉਂਦੇ ਹਾਂ, ਜਿੱਦਣ ਦੇਖ ਲਓ ਜ਼ਿਆਦਾਤਰ ਉਰੇ ਬੰਦੇ ਬੈਠਦੇ ਆ ਨਾ, ਵੀ ਵੋਟਾਂ ਕਰਕੇ ਸਾਨੂੰ ਤਾਂ ਇੱਥੇ ਦੇਖੇ ਨਹੀਂ ਹੁੰਦਾ ਹੈਗਾ।
ਆਪਾਂ
ਮਤਲਬ ਕਿ ਦੇਖ ਉੱਥੇ ਲੰਘ ਜਾਣੇ ਡੰਗਰ ਚੋ ਕੇ, ਚਲੋ ਜੀ ਉੱਪਰ। ਵੀ ਇਹ ਤਾਂ ਇਹਨਾਂ ਦਾ ਫਰਜ਼ ਬਣਦਾ ਵੀ ਭਾਈ ਇੰਨੇ ਜਾਲੇ ਲੱਗੇ ਹੋਏ ਆ, ਆਪ ਤਾਂ ਕਿਆ ਸਫਾਈ ਕਰਨੀ ਆ, ਸਾਨੂੰ ਵੀ ਨਹੀਂ ਦੱਸਦੇ ਇੰਨੇ ਗੰਦੇ ਬੰਦੇ।
ਗੰਦੇ ਬੰਦੇ ਨਹੀਂ, ਜਿਵੇਂ ਦੇਖੋ ਹੁਣ ਸੋਫੇ ਟੁੱਟੇ ਹੋਏ ਆ।
ਹਾਂ।
ਠੀਕ ਹੈ, ਥਾਂ ਥਾਂ ਚੀਜ਼ਾਂ ਪਈਆਂ, ਫਰਿੱਜ ਕਬਾੜਾ ਵੇਚ ਦੋ, ਆ ਕੂਲਰ ਕਬਾੜਾ ਵੇਚ ਦੋ।
ਦੇਖ ਮੇਰੀ ਗੱਲ ਸੁਣ, ਹੈਂ, ਵੀ ਵੇਚਣਾ ਤਾਂ ਹੈ ਨਹੀਂ।
ਇਹ ਕਬਾੜ ਤਾਂ ਕੱਢਣਾ ਪੈਂਦਾ ਹੀ ਆ।
ਹਾਂ, ਹਰੇਕ ਹੀ ਕੱਢਦਾ। ਮੈਂ ਤਾਂ ਆਪ ਕਹਿੰਦੀ ਹਾਂ, ਹਰੇਕ ਹੀ ਕੱਢਦਾ ਹੈ।
ਜੇ ਆ ਨਾ ਕਬਾੜ ਸਾਰਾ ਨਿਕਲ ਜਵੇ, ਠੀਕ ਹੈ, ਉਹ ਸਾਹਮਣੇ ਟੁੱਟਿਆ ਹੋਇਆ ਸੋਫਾ ਹੈ, ਉਹਨੂੰ ਵੀ ਬਾਹਰ ਕੱਢ ਦਵੇ, ਅੱਗ ਜੀ ਲਾ ਦਵੇ। ਆ ਜਿਹੜਾ ਬੈੱਡ ਆ, ਉਹ ਇੱਥੇ ਲੱਗ ਜੂ ਟੇਬਲ।
ਪਤਾ ਕਿਆ, ਕਿੰਨਾ ਟਾਈਮ ਹੋ ਗਿਆ ਜਿੱਦੇ ਪੱਧਰ ਆਏ, ਠੀਕ ਕਰਾਉਣਾ, ਠੀਕ ਕਰਾਉਣਾ, ਤਾਤੇ ਬਾਈ ਨਹੀਂ ਠੀਕ ਹੋਣਾ। ਉਹ ਕੁਣੇ ਨੇ ਲਿਆ ਖਾ, ਕਾਹਤੇ ਤੁਸੀਂ ਆਪਣੀ ਬੇਇੱਜ਼ਤੀ ਕਰਾਈ ਜਾਂਦੇ, ਇੱਥੇ ਅੱਗ ਲਾ ਦਿਓ।
ਬੇਇੱਜ਼ਤੀ ਇਹਨਾਂ ਦੀ।
ਬੇਇੱਜ਼ਤੀ ਤੁਸੀਂ ਹੁਣ ਤੁਸੀਂ ਆਪ ਹੀ ਲੱਗੀਆਂ ਹੋਈਆਂ ਕਰਨ ਬੇਇੱਜ਼ਤੀ, ਕੋਈ ਬਾਹਰਲਾ ਬੰਦਾ ਤਾਂ ਤੁਹਾਨੂੰ ਕੁਝ ਕਹਿ ਕੇ ਨਹੀਂ ਗਿਆ।
ਕਿਆ ਕਰੀਏ? ਤੂੰ ਮੰਨਦਾ
ਆਪੇ ਲੱਗੀਆਂ ਹੋਈਆਂ ਤੁਸੀਂ ਬੇਇੱਜ਼ਤੀ ਕਰ, ਕਰੀ ਜਾਓ।
ਦੇਖ ਤੂੰ ਇਹ ਉਹ ਬੰਦੇ ਨੂੰ ਤਾਂ ਕੱਢ ਦੇ ਬਾਹਰ, ਜਿਹੜਾ ਆਪਣਾ ਕਹਿਣਾ ਨਹੀਂ ਮੰਨਦਾ, ਉਹਨੂੰ ਤਾਂ ਉਹ ਤੋਂ ਬਾਹਰ ਕੱਢ ਦੇ।
ਕਰੀ ਦੀ ਗੱਲ ਨਹੀਂ।
ਤੂੰ ਤਾਂ ਮੰਨਦਾ ਹੈ, ਤੂੰ ਤਾਂ ਨਾਲ ਹੋ ਕੇ ਸਫਾਈ ਕਰਾ ਦੇ। ਜੇ ਤੂੰ ਨਾਲ ਹੋ ਕੇ ਮਾੜਾ ਮੋਟਾ ਚੀਜ਼ ਉਧਰ ਉਧਰ ਕਰਾ ਦੂੰਗਾ, ਸਾਨੂੰ ਵੀ ਕੋਈ ਡਰ ਨਹੀਂ ਰਹੂਗਾ, ਤੈਨੂੰ ਵੀ ਕਿਸੇ ਨੇ ਕਿਆ ਕਹਿਣਾ।
ਹਾਂ, ਬਸ।
ਇੱਥੇ ਪਹਿਲਾਂ ਰੱਖੋ ਟੇਬਲ ਮੰਜੇ ਤੇ, ਉੱਪਰ ਉਹ ਪੱਖਾ ਸਾਫ਼ ਕਰੋ ਮੇਨ ਤਾਂ। ਫੇਰ ਉਹ ਤੋਂ ਬਾਅਦ ਅਸੀਂ ਆਹ ਕੱਪੜਾ ਦੇੜਦੇ ਆ, ਸਾਨੂੰ ਰੀਲ ਲਿਆ ਕੇ ਦਿਓ।
ਜਾਲੇ ਦੇਖ ਲੈ ਕਿੰਨੇ ਲੱਗੇ ਪਏ ਆ।
ਆ
ਵਿੱਕੀ, ਉਹ ਆਹ ਕਦ ਖੁੱਲ ਗਿਆ? ਨਾਲੇ ਮੈਂ ਤਾਂ ਅੱਜ ਦੇਖਿਆ।
ਚੋਰੀ ਹੋ ਗਿਆ, ਚੋਰੀ।
ਤੋੜੀ ਹੋਗਾ ਤੋੜੀ ਨਾ, ਦੱਸ ਦੇ, ਖਰਾਬ ਖਰੂਬ ਹੋ ਗਿਆ?
ਚੋਰੀ ਹੋ ਗਿਆ, ਉਰੇ ਤਾਂ ਚੋਰੀ ਹੋ ਗਿਆ ਸਮਾਨ।
ਤੂੰ ਨਹੀਂ ਹੋਇਆ ਚੋਰੀ?
ਹਾਂ।
ਸਮਾਨ ਚੋਰੀ ਹੋ ਗਿਆ?
ਹਾਂ।
ਮੈਂ ਤਾਂ ਕਹਿ ਰਹੀ ਹਾਂ ਕੋਈ ਚੱਕ ਲੈ ਜਾਵੇ, ਕੂਲਰ ਲੈ ਜਾਵੇ।
ਇਹ ਮੈਂ ਇੱਕ ਗੱਲ ਹੈ, ਚੱਲ ਸਾਨੂੰ ਤਾਂ ਸਾਰੇ ਭੈਣ ਭਾਈਆਂ ਨੇ ਕਹਿਣਾ ਹੀ ਕਹਿਣਾ ਸਾਡਿਆਂ ਨੇ, ਅਸੀਂ ਹੱਕ ਸੁਣਦੇ ਵੀ ਸੁਣ ਵੀ ਲਵਾਂਗੇ। ਤੁਸੀਂ ਸਾਡੀ ਕਾਹਤੇ ਨਹੀਂ ਸੁਣਦੇ ਵੀ ਤੁਸੀਂ ਵੀ ਉਰੇ ਮਾਰ ਸਕਦੇ ਹੋ ਝਾੜੂ ਜਾਂ ਬੈਠਣਾ?
ਉਹ ਵੱਜਿਆ ਵਾ ਨਹੀਂ ਦਿਖਦਾ ਥੱਲੇ?
ਜੱਟ ਨੇ
ਇੱਕ ਮਿੰਟ, ਆ ਥੱਲੇ ਝਾੜੂ ਵੱਜਿਆ ਵਾ ਦਿਖਦਾ ਨਾ?
ਥੱਲੇ ਦਾ ਨਹੀਂ ਦੇਖਣਾ, ਆਲੇ ਦਾਲੇ ਦੇਖਣਾ।
ਹਾਂ।
ਆਹ ਦੇਖੋ ਉੱਪਰ ਦੇਖੀ ਹਾਲ।
ਆਹ ਸੁੱਚਾਂ।
ਹਾਲ ਦੇਖ ਲੈ ਉੱਪਰ।
ਹੱਥ ਲਾਉਣਾ ਨਹੀਂ, ਗੱਲਾਂ ਮਾਰੀ ਜਾਣੀਆਂ। ਹੁਣ ਨੂੰ ਤਾਂ ਤੁਸੀਂ ਇੱਥੇ ਅੱਧਾ ਕੰਮ ਕਰ ਦਿੰਦੀਆਂ, ਬੈਠੀਆਂ ਇੱਥੇ ਗੱਲਾਂ ਮਾਰਨ ਆ ਗਈਆਂ ਔਰ
ਉਹਨੂੰ ਅੱਗ ਲਾਈਏ ਪਹਿਲਾਂ।
ਕਿਹਨੂੰ?
ਉਹਨੂੰ।
ਲਾ ਦਿਓ ਅੱਗ ਜਿਹਨੂੰ, ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰਦਾ ਅੱਗ ਲਾਉਣੇ ਆਈਆਂ ਤੁਸੀਂ, ਹੋਰ ਕੀ ਕਰਨਾ ਆ?
ਨਹੀਂ ਕਰਨਾ ਸੰਦੀਪ ਕੁਰੇ।
ਅੱਗ ਲਾਉਣ ਆਈਆਂ ਤੁਸੀਂ, ਹੋਰ ਕੀ ਕਰਨਾ? ਆਹ ਰਿਮੋਟ ਫੜਾ ਦਿਓ, ਰਿਮੋਟ ਬਚਾ ਦਿਓ ਕਿਤੇ, ਰਿਮੋਟਾਂ ਨੂੰ ਨਾ ਅੱਗ ਲਾ ਦਿਓ ਇਹਨਾਂ ਨੂੰ, ਤੁਹਾਡਾ ਪਤਾ ਕੁਛ ਨਹੀਂ।
ਆਏਂ ਕਰ, ਤੂੰ ਮੰਜੇ ਵਾਲੀ ਰੀਲ ਤਾਂ ਲੈ ਕੇ ਆ, ਮੈਂ ਲਿਆਉਣੀ ਆ ਚਾਦਰਾਂ ਸਿਉਂਦੀ।
ਨੀ ਭਾਂਜੇ ਦੇ।
ਔਰ ਇਹਦੇ ਪਰ ਵੀ ਕੱਪੜਾ ਮਾਰੋ ਔਰ ਟੀਵੀ ਪਰ ਆ ਦੇਖ ਤਾਂ ਹਾਲਾਤ।
ਦੇਖੋ ਮੈਨੂੰ ਕੀ ਮਿਲਿਆ, ਸੋਨੇ ਦੇ ਨੋਟ, 20 ਰੁਪਏ, 10 ਰੁਪਏ, ਫੇਰ 20 ਰੁਪਏ, 10-10 ਦੇ।
ਚੱਲ ਤੇਰੀ ਦਿਹਾੜੀ ਪੈ ਗਈ, ਬਹਿ ਜਾ ਤੂੰ ਆਰਾਮ ਨਾਲ।
ਮਾੜਾ ਜਿਹਾ ਹੀ ਉਹ ਲੱਗਿਆ ਹੋਇਆ, ਥੱਲੇ ਗਿਰ ਸਕਦਾ ਟੀਵੀ, ਮਾੜਾ ਜਿਹਾ ਹਲੋਲਾ ਵੱਜ ਕੇ।
ਬਸ ਹਲੋਲਾ ਕਿਹਨੇ ਮਾਰਨਾ? ਹਲੋਲਾ ਤੁਸੀਂ ਮਾਰਨਾ। ਚਲੋ ਚਲੋ, ਕੰਮ ਕਰੋ ਯਾਰ, ਕੰਮ ਕਰਨ ਵਾਲਾ ਕਰੋ।
ਯਾਰ ਇਹਨੂੰ ਤਾਂ ਕੱਢ ਕੇ ਸੁੱਟ ਦੋ।
ਦੇਖ ਤਾਂ ਹਾਲ, ਹਾਏ ਓਏ ਰੱਬਾ, ਚੀ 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 ਚੀ।
ਸੁੱਟ ਦੋ ਇਹਨੂੰ ਤਾਂ। ਵੇਚ ਦੋ। ਦੀਦੀ, ਆ ਦੇਖ, ਪਹਿਲਾਂ ਮਿੰਜਾ ਲੋਟ ਕਰਦੀਆਂ ਨੀ। ਨੀ ਸੁਖਵੀਰ ਕੁਰੇ।
ਉਹ ਆ ਚੱਕਾ ਬਾਹਰ ਸੁੱਕਣੇ ਪਾਉਣੇ ਕਿਤੇ ਲਈ, ਆਏ ਨਹੀਂ ਸਰਕੇ ਸਰਨਾ, ਧੁੱਪਾਂ ਲਵਾਈ।
ਇਹ ਆ ਕੀ ਚੀਜ਼ ਹੈ ਦੀਦੀ?
ਇਹ ਕਟਰ ਆ ਲੋਹਾ ਵੱਢਣੇ ਵਾਲੇ ਯਾਰ। ਇਹਨਾਂ ਨੂੰ ਉੱਥੇ ਰੱਖ ਦੇ ਫਰਿੱਜ ਦੇ ਉੱਪਰ। ਫਰਿੱਜ ਤੇ ਬਹੁਤ ਕੰਮ ਲੈਂਦੇ ਸੀ। ਇੱਧਰ ਆ ਵੀ ਸਾਡੀ ਕੰਮ ਹੀ ਆ ਗਈ।
ਇਹ ਕੀ ਕਰਨ ਲੱਗੀ ਹੋਈ ਹੈ?
ਇਹ ਨਟ ਚੱਕ ਲਈ। ਹਾਏ।
ਇਹ ਧੁੱਪਾਂ ਲਵਾ ਚੀਜ਼ਾਂ ਨੂੰ।
ਪਹਿਲਾਂ ਢੇਰ ਤਾਂ ਲਈਏ।
ਵਾਹਿਗੁਰੂ, ਇਹ ਫਟਦਾ ਵੀ ਨਹੀਂ ਹੈਗਾ ਕਿਧਰੇ ਨੂੰ। ਕੈਂਚੀ ਲਿਆਉਣੀ ਸੀ।
ਦੀਦੀ।
ਮੈਂ
ਆਏ, ਗੱਲ ਸੁਣੋ ਮੇਰੀ, ਆਏ ਨਾ ਖਿੱਚਣ ਵਾਲੇ ਇਹਨਾਂ ਨੂੰ, ਵਿੱਚ ਤੇ ਟੇਪ ਜੀ ਫਸ ਜਾਣੀ, ਧਾਗੇ ਤੇ ਫੜ ਕੇ ਖਿੱਚਣ ਵਾਲੇ ਮਾੜਾ ਜਿਹਾ।
ਧਾਗਾ ਨਹੀਂ ਤੋੜਨਾ ਆਪਾਂ ਨੇ, ਕੈਂਚੀ ਨਾਲ ਵੱਢ ਹੋਣਾ।
ਇਹ ਆਹ ਚੀਜ਼ ਕਹਿਣੀ ਆ, ਆਹ ਦੇਖ, ਲੈ ਪਾੜ ਦੂੰਗੀ ਤੂੰ ਤਾਂ ਜਮਾਂ ਹੀ ਜਾਂ ਖਿੱਚੀ ਕੇ ਦੇਖ ਹਾਲ ਮਿੰਜੇ ਦਾ, ਜੇ ਧੋ ਹੋ ਜਵੇ ਮਿੰਜਾ ਤਾਂ ਸੁੱਕਣਾ ਨਹੀਂ 2 ਦਿਨ। ਦੇਖ ਵਿੱਕੀ ਮਿੰਜੇ ਦਾ ਹਾਲ।
ਉਹ ਤਾਂ ਦਿਖਦਾ ਹੀ ਆ, ਇੱਥੇ ਗਰਦ ਬਹੁਤ ਪੈਂਦੀ ਸਿੱਧੀ ਆ ਕੇ।
ਫੇਰ?
ਫੇਰ ਹੁਣ
ਸਾਰੇ ਹਾਲ ਆਪਣੇ ਉੱਪਰ ਵੀ ਆਈ ਆ, ਤਾਂ ਤੁਹਾਨੂੰ ਨਾਲ ਲਾਉਣਾ ਪੈਣਾ, ਲੱਗਣਾ ਪੈਣਾ, ਨਹੀਂ ਕੋਈ ਬੰਦਾ ਬੁਲਾਓ।
ਮੈਂ ਤਾਂ ਕਹਿੰਦੀ ਭਈਆ ਲਾ ਦੇ ਤੁਹਾਨੂੰ ਦਿਹਾੜੀ ਤੇ।
ਖਾ, ਆਪ ਖਾ ਕੇ ਅੰਨ ਪੈ ਜਾਓ।
ਇੱਕ ਦਿਹਾੜੀ 'ਚ ਸਾਰਾ ਕੰਮ ਨਿਬੇੜ ਦੇਣਾ ਸੀ।
ਭਈਆ ਵਿਚਾਰਾ ਇਕੱਲਾ ਵੀ ਐਂ ਕਰ ਲੂਗਾ ਬਿਨ ਦੱਸੇ?
ਸਮਾਨ ਨਾਲ ਚਕਾਉਂਗੇ, ਉਹਨੂੰ ਕਹਾਂਗੇ ਵੀ ਇੱਥੇ ਲੀਰ ਮਾਰ, ਇੱਥੇ ਮਾਰ।
ਅੰਨ ਪੈ ਜਾਓ।
ਦੱਸੇ ਤੇ ਹੀ ਕੰਮ ਹੁੰਦਾ ਹੁੰਦਾ।
ਹਾਂ ਹਾਂ, ਮਹਾਰਾਣੀਆਂ ਤੁਸੀਂ ਤਾਂ।
ਲੈ ਓ ਬਾਈ ਮਹਾਰਾਜਿਓ, ਤੁਸੀਂ ਕਰਾ ਦਿਓ ਨਾਲ, ਠੀਕ ਆ ਨਾ? ਅਸੀਂ ਕਾਹਤੇ ਬਣਨਾ ਮਹਾਰਾਣੀ?
ਮੇਰੀ ਗੱਲ ਜੇ ਮੇਰੀ ਗੱਲ ਮੰਨਦੇ ਆ, ਮੈਂ ਕਹਿੰਦੀ ਮਿੰਜਾ ਧੋ ਦੋ,
ਬਣੀਆਂ ਵੀ ਆ।
ਹਾਂ, ਹੁਣ ਆ ਦੇਖ ਬਲੇਡ ਤੇ ਕੰਮ ਲੱਤਾ, ਥੱਲੇ ਉਹ ਨਾ ਵੱਢ ਦੀਂ, ਹੱਥ ਪਰ ਵੀ ਨਾ ਮਰਾ ਲਈ ਉਹਨੂੰ। ਟੂਟੂ ਓਏ।
ਤੂੰ ਲੈ।
ਆ ਲੈ ਕੰਮ।
ਆ ਨਿੰਮ ਲੈ ਕੇ ਆਇਆ।
ਇਹ ਕਿਆ ਕਰਨੀ ਆ ਤਾਂ?
ਆ ਪਾਲਕ ਹੋ ਗਈ।
ਹੈਂ?
ਪਾਲਕ ਆ ਕਿ ਸਾਗ ਆ? ਪਾਲਕ ਦੱਸਦਾ ਉਹਨੂੰ ਸਾਗ।
ਤੁਸੀਂ ਬੀਜਿਆ ਤਾਂ?
ਨਾ, ਸਾਗ ਆ ਵਿਚਾਰ ਲਾਈ ਦਾ ਸਾਗ।
ਸਤਿ ਸ੍ਰੀ ਅਕਾਲ ਜੀ।
ਆ ਜਾ ਅੰਦਰ ਨੂੰ ਆ ਜਾ, ਕਿੱਥੇ ਪਾਣੀ 'ਚ ਕਿੱਥੇ ਵੜ ਕੇ ਆਇਆ ਵਾ ਇਹ ਪਾਣੀ ਦੇ ਵਿੱਚ?
ਸਤਿ ਸ੍ਰੀ ਅਕਾਲ। ਆਹਾ ਮਹਾ ਨਿੰਮ ਖੇਲ ਕੇ ਆਇਆ। ਕਿੱਥੇ ਦਾ ਪੁੱਤ?
ਆ ਉੱਥੇ ਆ ਇਹਨਾਂ ਦੇ ਗਰਾਊਂਡ ਬਣਾ ਰਹੇ ਨੇ।
ਚੱਲ ਫਿਰ ਚੱਲ
ਅੱਛਾ।
ਮਰਦੀ ਬੋਲ ਤਾਂ ਕਹਾਂ ਗਿਰ ਗਈ।
ਉੱਪਰ ਚੱਲ।
ਆਹਾ ਦੱਸ ਦੇ ਮੈਨੂੰ ਨਿੰਮ।
ਉਹ ਦੀਦੀ ਨੇ ਮੰਗਾਈ ਸੀ।
ਜਸਮੀਨ ਅੱਛਾ।
ਹਾਂ।
ਦਾਤਣ ਕਰਨ ਨੂੰ ਮੰਗਾਈ ਹੋਣੀ ਉਹਨੇ।
ਹੂੰ।
ਨਹੀਂ ਮੈਂ ਮਰ ਜਾ।
ਉਹਨੂੰ ਖੇਲੀ ਜਾਣ ਦੇ ਯਾਰ, ਹੁਣ ਉਹਨੂੰ ਤੂੰ ਵਿੱਚ ਛੇੜ ਕੇ ਉਹਨੂੰ ਉਧਰ ਆਪਣੇ ਕੀ ਨਹੀਂ ਉਲਝਾ ਲਈ ਉਹਨੂੰ ਵੀ।
ਇਹ ਸੰਦੀਪ, ਇਹ ਆਪ ਵੱਡੀ ਹੋਈ ਨਾ।
ਕਰਨਵੀਰ, ਉੱਪਰ ਨਾ ਰੀਲਾਂ ਡੱਬੇ 'ਚ ਕੈਂਚੀ ਪਈ ਹੈ, ਲਿਆ ਕੇ ਦੇ ਮੇਰਾ ਪੁੱਤ।
ਮੈਂ ਤਾਂ ਕਿਉਂ ਆ ਮਾਸੀ ਯਾਰ, ਪਹਿਲੇ ਹੀ ਕੰਮ ਕਰਕੇ।
ਲੈ ਵੱਢ।
ਹਾਂ, ਵੱਢਣਾ ਹਾਂ।
ਬਸ ਘਰ ਦੇ ਕੰਮ ਨੂੰ ਨਾ ਕਹੇ ਲੱਗਿਓ, ਘਰ ਦੇ ਕੰਮ ਨੂੰ ਨਾ ਕਹੇ ਲੱਗਿਓ।
ਨਹੀਂ ਪੁੱਤ ਨਹੀਂ, ਆਏ ਨਾ ਜ਼ੋਰ ਮਾਰ।
ਵੱਢਣਾ ਹੀ ਆ।
ਓਹੋ ਦੇਖ ਪਿੱਛੇ ਨੂੰ ਕਰਨਾ ਤਾਂ ਗਰਦਨ ਭਾਰ ਹੁਣ।
ਜਾ ਤੈਨੂੰ ਜਿਹੜਾ ਕੰਮ ਕਹਿੰਦੀ ਜਾਂ ਕੈਂਚੀ ਲਿਆ ਦੇ ਮੇਰਾ ਪੁੱਤ ਬਣ ਕੇ ਜਾ।
ਉਹ ਪੜ ਤੇ ਜਾਣਾ ਹੁਣ ਇਹਨੇ।
ਆਲੂ ਬਲੇਡ ਨਾਲੇ ਪਾੜ ਲੈ ਯਾਰ, ਆ ਕਰਦ ਪਈ ਇੱਥੇ ਏਡੀ ਬੜੀ, ਉਹਦੇ ਨਾਲ ਵੱਢ ਲੈ।
ਇਹ ਚਾਕੂ ਹੈਗਾ ਤਾਂ ਹੈਗਾ ਚਾਕਾ।
ਹੈ ਹੀ ਨਹੀਂ ਉਰੇ।
ਪਤਾ ਨਹੀਂ ਇਹਨਾਂ ਨੇ ਕਿੱਥੇ ਪਜਾਤਾ ਹੋਣਾ ਉਹ।
ਤੁਸੀਂ
ਆ ਉੱਥੇ ਬੜਾ ਝਾੜੂ ਲੈ ਕੇ ਆਇਆ ਮੈਂ, ਉਹ ਚੱਕ ਕੇ ਲਿਆ। ਕਰਨ, ਕਰਨ, ਕਰਨਵੀਰ, ਮੈਂ ਪੁੱਤ ਕਿਆ ਕਹਿੰਦਾ ਤੈਨੂੰ, ਆ ਉੱਥੇ ਝਾੜੂ ਪਿਆ ਬਾਹਰ ਤੇ ਚੱਕ ਕੇ ਲੈਣਾ, ਮੈਂ ਲੈ ਕੇ ਆਇਆ ਬੜਾ ਜਿਹਾ।
ਉਹ ਬਾਹਰ ਕਿੱਥੇ ਜੀ ਦੇਖਣਾ ਮੈਂ। ਕਰਨਾ ਕੀ ਜਾਣਾ ਅੱਛਾ।
ਬਈ ਮੇਰੇ ਹਿਸਾਬ ਨਾਲ ਐਵੇਂ ਜੇ ਚਾਦਰ ਸਿਉਣ ਦਾ ਕੋਈ ਫਾਇਦਾ ਨਹੀਂ।
ਇਹਨੂੰ ਝਾੜ ਦੇਣਾ ਡੰਡੇ ਨਾਲ ਬਾਹਰ।
ਧੋ ਦਿੰਦੀ ਮਾੜਾ ਜਿਹਾ ਪੈਪ ਲਾ ਕੇ।
ਨਹੀਂ ਤਾਂ ਬਸ ਫਿਰ।
ਫਿਰ ਜੇ ਨਾ ਚੁੱਕਿਆ ਪੈਣਾ ਰਾਤ ਨੂੰ ਉਹਨਾਂ ਨੇ,
ਕੋਈ ਗੱਲ ਨਹੀਂ, ਪਾਪਾ ਜੀ ਨੂੰ ਪਤਾ ਹੀ ਮੈਂ ਧੋਤਾ ਤਾਂ ਕੱਲ ਸਿਉਂ ਦਊਂਗੀ।
ਉਹ ਨਾ
ਰਾਤ ਨੂੰ ਪੈਣਾ ਜਿਹੜਾ,
ਭਾਈ ਦੇਖ, ਹਾਲ ਬਹੁਤ ਬੁਰਾ ਹੈ।
ਫਿਰ ਹੁਣ ਰਾਤ ਨੂੰ ਵੀ ਪੈਣਾ ਉਹਨਾਂ ਨੇ, ਕੀ ਕਰਾਂਗੇ ਆਪਾਂ?
ਆਹ ਦੇਖ ਇੱਧਰ।
ਉਹ ਝਾੜ ਦਿੰਦੇ ਆ, ਇਹਨੇ ਝੜ ਜਾਣਾ।
ਸਾਈਡ ਹੋਏ ਮੰਮਾ।
ਚਲੋ ਭਾਈ।
ਚੱਕ ਚਾਦਰ ਚੱਕ ਤਾਂ ਇਹਨੂੰ ਮੰਜੇ ਨੂੰ ਕੱਢੋ ਬਾਹਰ ਨੂੰ।
ਕਰਨ ਪਿੱਛੇ ਹਟ ਪੁੱਤ ਓਏ,
ਕਰਨ ਪੁੱਤ ਨਹੀਂ, ਐ ਨਹੀਂ ਕਰੀਦਾ ਹੁੰਦਾ। ਉਹ ਛੋਟੀ ਜਿਹੀ ਉਹ ਡਾਂਗ ਚੱਕ ਕੇ ਲਿਆ।
ਅਸੀਂ ਤਾਂ ਉਧਰ ਪਤਾ ਕਿਆ ਕਰਕੇ ਆਏ, ਜਿਹੜਾ ਉਹ ਅਸੀਂ ਵਾਲੀਬਾਲ ਖੇਲਣੀ ਸੀ ਉੱਥੇ, ਨਾਲ ਵੀ ਕਿਤੇ ਟਾਹਣੀ ਕੱਟ ਕੇ ਲਾਏ ਸਾਰੇ।
ਉਹ ਉਹ ਤਾਂ ਵਧੀਆ ਕਰਿਆ। ਉਹ ਪੁੱਤ ਡੰਡਾ ਚੱਕ ਕੇ ਲਿਆ, ਉਹ ਡੰਡਾ ਪਿਆ, ਇਹਨੂੰ ਥੱਲੇ ਰੱਖ ਦੇ, ਉਰੀ ਰੱਖ ਦੇ ਇਹਨੂੰ।
ਕਿੱਥੇ ਡੰਡਾ ਵੀ ਆ?
ਤੈਂ ਕਿਆ ਕਰਨਾ ਇਸਕਾ?
ਆਹ ਤੇਰੇ ਕੋਲ ਡੰਡਾ ਹੀ ਨਹੀਂ ਆ ਮੂਹਰੇ, ਡੰਡਾ ਨਹੀਂ ਪਿਆ ਤੇਰੇ ਮੂਹਰੇ, ਕਿਆ ਹੈ?
ਓਏ ਬਾਹਰ ਕੱਢ ਪਹਿਲੇ, ਝੂਰੀ ਨਾ ਝਾੜੂ ਲੱਗੀ।
ਉਹ ਫਿਰ ਮੈਂ ਕੱਢਦਾ, ਮੈਂ ਕਿਹੜੇ ਕਹਿੰਦਾ ਵੀ ਮੂਹਰੇ ਝਾੜਨਾ, ਮੈਂ ਕਹਿੰਦਾ ਤਾਂ ਹੈਗਾ ਵੀ ਕੱਢੋ ਇਹਨੂੰ ਬਾਹਰ ਨੂੰ।
ਚੱਲ।
ਹਟ ਜਾ, ਇਧਰੋਂ ਤਾਂ
ਨਾ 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 ਨਾ, ਹਜੇ
ਹਾਂ
ਵੱਧਦੀ ਹੈ ਨਾ।
ਨਹੀਂ ਬਾਹਰ ਹੈਗਾ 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 ਹੈਗਾ।
ਆ ਵੜ ਗਈ ਜੀ।
ਆ ਦੇਖੋ, ਮਿੱਟੀ ਦੇਖੋ ਥੱਲੇ।
ਮਿੱਟੀ ਤਾਂ ਹੈਗੀ।
ਉਹ ਨਿਕਲ ਜਾ, ਕਾਹਨੂੰ ਨਖਰੇ ਕਰੀ ਜਾਂਦਾ ਯਾਰ। ਆਦਾ ਪੈਰ ਜੇ ਨਿਕਲ ਗਿਆ ਨਾਲ ਤੇ ਉਹ ਕੱਢ ਕੇ ਉਹ ਪਲਾਸਟਿਕ ਵਾਲਾ ਉਧਰਲਾ ਵੀ ਕੱਢਤਾ।
ਅਸੀਂ ਕੁਛ ਨਹੀਂ ਕੱਢਿਆ।
ਉਹ ਦੋਹੇ ਹੁਣੇ ਨਿਕਲੇ ਆ।
ਕੋਈ ਨਾ, ਪੈ ਜੂਗਾ।
ਵਾਹਿਗੁਰੂ ਸਤਨਾਮ। ਓ ਬੱਤ, ਹਾਂ, ਤੂੰ ਕੀ ਕੰਮ ਕਰਦੀ ਆ?
ਉਹ ਚੱਕ ਕੇ ਨੱਟ ਦੇ ਰੱਖਿਆ ਜੀ।
ਮੈਂ ਹੁਣ ਉਹ ਦੇਖਿਆ।
ਹਾਂ।
ਇਹ ਸੁੱਕ ਜਵੇ।
ਆ ਗਈ ਲੋਟ, ਸੁੱਕਣੇ ਨੂੰ ਵੀ ਆਏਗਾ। ਹਾਂ, ਸੁੱਕ ਜਾਣਾ।
ਕੀ ਹੋ ਗਿਆ?
ਚਾਦਰ ਅੱਜ ਨਹੀਂ ਸੀ ਉਹ ਹੋਊਗੀ।
ਕੀ ਹੋ ਗਿਆ?
ਹੁਣ ਆਪੇ ਲੱਗੀ ਹੋਈ ਹੈ ਕਹਿਣ ਦੇਖ ਕੇ ਵੀ ਧੋਏ ਹੋ ਜਵੇ।
ਕਿਆ?
ਮੈਂ ਇਹ ਫਾਰਸੀ ਬੋਲਦੀ ਫਾਲਤੂ ਤਾਂ ਜਾਲੇ ਵੀ ਵਿੱਚ ਵੀ ਪਏ ਵੇ ਆ, ਹੁਣ ਤੂੰ ਆਪ ਸੋਚ।
ਉਹ ਕਾਤੇ ਉਹ ਸਿਰੇ ਪਰ ਤੇ ਡਸੀ ਕਾਤੇ ਹੋਊਗੀ ਕੱਲੀ ਉਹ?
ਪਤਾ ਨਹੀਂ ਉਹ ਕਾਹਤੇ ਹੋ ਗਈ।
ਚਲੋ।
ਇੱਧਰ ਮੇਰੇ ਜਾਂਦੇ ਫਿਰ।
ਬਾਲ ਆ ਮੇਰੀ।
ਆ ਦੇਖ ਟੂਟੀ, ਇੱਥੇ ਪੈਪ ਲਾ ਲੈਣਾ।
ਬਾਲ ਡੈਡੀ ਚੱਲ।
ਵਾਹਿਗੁਰੂ।
ਕੱਢ ਲਓ।
ਚੱਕੋ।
ਜਾ ਕਰਨ, ਇੱਕ ਕੰਮ ਕਰ ਤੂੰ, ਉੱਪਰ ਨਾ ਕੱਪੜੇ ਧੋਣੇ ਵਾਲਾ ਬੁਰਸ਼ ਔਰ ਸਰਫ ਚੱਕ ਲਿਆ, ਇਹਨੂੰ ਧੋਏ ਲੈਣਾ ਸੀ ਹਨਾ।
ਧੋਊ ਕਿਵੇਂ? ਪਾਪਾ ਜੀ ਕਿੱਥੇ ਪਾਉਂਗੇ ਰਾਤ ਨੂੰ?
ਚੱਲ ਤੂੰ ਜਾ ਉੱਪਰ ਤੇ ਲਿਆ ਜਾ।
ਜਾ ਮੇਰਾ ਬੱਚਾ, ਆ ਰਹਿ ਗਿਆ ਆਪਣਾ।
ਜਦ ਮੈਂ ਕਿਹਾ ਤਾਂ ਯਾਰ ਆ ਗਈ।
ਮਾਸੀ ਚੱਲ ਕੇ ਆਣਾ ਬੇਟੇ।
ਇੱਕ ਸਰਫ ਦਾ ਡੱਬਾ, ਇੱਕ ਬੁਰਸ਼ ਕੱਪੜੇ ਧੋਣੇ ਵਾਲਾ।
ਚੱਕ ਲਿਆ ਸੰਦੀਪ।
ਬਾਲਟੀ ਔਰ ਕੱਪ ਵੀ ਚੱਕ ਕੇ ਲਿਆਈ।
ਦੇਖ ਕੇ ਥੱਲੇ ਕੱਪੜੇ ਪਰ ਨਾ ਹੁਣ ਗਿਰ ਜੀ, ਪੌੜੀਆਂ ਮੰਗ ਜਕਣਾ ਪੌੜੀਆਂ ਪਰ ਤੇ ਗਿਰੀ ਤੀ।
ਦੇਖ ਤਾਂ ਆ ਸਾਗ ਜੰਮੇ ਹੋਏ ਬੰਦਿਆਂ ਦੇ ਕੰਮ ਹੈ।
ਲੈ ਵੀ ਬਾਲਟੀ, ਇਹ 'ਚ ਪਾਣੀ ਪਾ, ਬਾਲਟੀ 'ਚ। ਸਰਫ ਪਾਇਆ ਮੇਰਾ।
ਬਸ ਬਸ ਬਸ, ਇੰਨਾ ਨਾ ਪਾਓ।
ਸਰਫ ਦਾ ਕਿਹੜਾ ਚੱਲਦਾ ਪਿਆ?
ਫਿਰ ਕਿਆ ਇਹਦਾ ਮਤਲਬ ਬਾਲਟੀ ਓ ਭਰ ਲੈਣੀ ਤੁਸੀਂ ਉਹਦੇ ਨਾਲ?
ਹੁਣ ਆਹੋ।
ਜੇ ਹੁਣ ਧੋਣਾ ਚੱਜ ਨਾਲੇ ਧੋਂਗੇ।
ਬਸ ਇਹਨੂੰ ਕਿਆ ਪਤਾ।
ਫੇਰ ਫੇਰ ਹੋ ਜਾਂਦਾ ਉਵੇਂ, ਦੀਵਾਲੀ ਦਾ ਕੰਮ ਕੀ ਹੁੰਦਾ?
ਫਿਰ ਕਹਿੰਦਾ ਮੈਨੂੰ ਠੀਕ ਨਹੀਂ ਹੈ।
ਵੀ ਮੈਂ ਕਹਿੰਦੀ ਕੱਪ ਨਾਲ ਮਾੜਾ ਮਾੜਾ ਸਰਫ ਪਾ ਦੋ। ਉਹ ਪਿਆ ਕੱਪ।
ਆਹ ਪਤਾ ਨਹੀਂ ਕਿੱਥੇ ਡੁੱਲਿਆ ਵਾ।
ਜ਼ੋਰ ਲਗਾ ਕੇ।
ਹੁਣ ਜੇ ਕਰਨਾ ਕੰਮ ਤਾਂ ਫਿਰ
ਨੀਚੇ ਵਾਲਾ ਕਰੋ। ਹਾਂ ਜੀ, ਹਾਂ ਕੀ ਚੀਜ਼ ਹੈ ਇਹ?
ਚਾਹ ਚੂ ਡੁੱਲ ਰਹੀ ਹੈ। ਉਸ ਕੱਪੜੇ 'ਚ ਕਈ ਵਾਰ ਪਤਾ ਨਹੀਂ ਨਾ ਲੱਗਦਾ।
ਲੈ ਕਰ। ਉਹੀ ਆ ਵੀ ਮੰਜੇ ਧੋ ਕੇ ਵਿਛਾਓ।
ਐ ਤਾਂ ਪਾਪਾ ਜੀ ਨੇ ਵੀ ਖੁਸ਼ ਹੋ ਜਾਣਾ ਵੀ ਅੱਜ ਨੋਹਾਂ ਨੇ ਕੰਮ ਕਰ ਲਿਆ।
ਸ਼ਾਬਾਸ਼ ਤੁਹਾਡਾ।
ਮੈਂ ਕਹਿਣਾ ਜੀ ਵਿੱਕੀ ਨੇ ਨਾਲ ਕਰਾਇਆ।
ਮੈਨੂੰ ਕੋਈ ਲੋੜ ਨਹੀਂ ਹੈਗੀ ਸ਼ਾਬਾਸ਼ੀ ਲੈਣ ਦੀ, ਤੁਸੀਂ ਉਹ ਲੈ ਲਿਓ ਜਿਹੜੀ ਲੈਣੀ ਹੈ।
ਸ਼ਾਬਾਸ਼ ਹੈ ਤੁਹਾਡੇ।
ਹਾਂ।
ਸੰਦੀਪ ਸਮਝ ਗਈ। ਆਹ ਕੁਝ ਹੋਣਾ ਤੁਹਾਨੂੰ ਤਾਂ।
ਚੱਲ ਮੈਂ ਤੁਹਾਨੂੰ ਰੀਲ ਲਿਆ ਕੇ ਦਿੰਦਾ ਹੁਣ।
ਹਾਂ ਹਾਂ, ਰੀਲ ਲਿਆ ਦੇ, ਇੱਕ ਬੜੀ ਸੂਈ ਲਿਆਈ।
ਦੇਖੋ ਤਾਂ ਚਮਕ ਗਿਆ।
ਹੂੰ।
ਇਹ ਛੱਡ।
ਕੰਮ ਸਾਡਾ ਚੱਲ ਰਿਹਾ ਜੀ ਜੋਰਾਂ ਸ਼ੋਰਾਂ ਨਾਲ, ਸਫਾਈ ਕੰਮ।
ਇਹਦੇ ਨੱਟ ਨਾ ਹੋਵੋ ਆ ਡੱਬੀ 'ਚ।
ਉਸਨੇ ਦਵਾਈ ਆ ਭੁੱਲੀ ਲੱਗੀ।
ਉਹ ਦੇਖੋ ਉਧਰ ਸ਼ੁਭ ਕਿਵੇਂ ਆ ਰਹੀ। ਆ ਜਾ, ਆ ਜਾ, ਆ ਜਾ, ਤੂੰ ਵੀ ਆ ਜਾ।
ਮੈਂ ਨਾ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਤੁਹਾਡੇ ਬੈਠਣ ਵਾਸਤੇ ਲੱਗੇ ਵੇ ਕੰਮ।
ਵੀਰੇ, ਚਾਚੂ ਬੁਲਾਓ, ਸਤਿ ਸ੍ਰੀ ਅਕਾਲ।
ਜਿੱਦਣ ਮਰਜ਼ੀ ਦੇਖ ਲੈ, ਸਾਡੇ ਵੀ ਚੱਲ ਰਿਹਾ ਕੰਧਾਂ ਪਰ ਵਾਈਪਰ।
ਹਾਂ, ਇੱਥੇ ਵੀ ਚਲਾਤਾ।
ਜ਼ਰੂਰੀ ਹੈ ਇਹ।
ਦੀਵਾਲੀ ਆ ਗਈ।
ਹਾਂ, ਤਿਉਹਾਰ ਹੋ ਗਏ ਸਟਾਰਟ।
ਮੈਂ ਢੋਲ ਟੇਢਾ ਕਰਦਾ ਹਾਂ ਉਹਦੇ ਥੱਲੇ ਦਿਖਾ।
ਹਾਂ,
ਉਧਰ ਮੰਮਾ ਨੇ ਅੱਗ ਲਾਤੀ ਉਧਰ ਉਹਨਾਂ ਨੂੰ।
ਕਿਆ ਪੈਪੀ ਪੈਪੀ ਲਾਈ ਤਾਂ?
ਆਹ ਨਟ ਨਟ।
ਯੈਸ ਪਾਪਾ।
ਏ ਨੋ।
ਕੱਲ ਸਟੈਂਡ ਤੋੜਤਾ ਤਾਂ ਹੈ।
ਆ ਤਾਂ ਕੱਦਾ ਟੁੱਟਿਆ ਮੇਰਾ।
ਭਗਾ ਕੇ ਜਾਂ ਥੱਲੇ ਮਾਰਨੇ ਟੁੱਟਣਾ ਹੀ ਆ ਉਹ ਕੱਦੇ ਦਾ ਕੀ ਮਤਲਬ ਸਾਲ ਹੀ ਹੋਇਆ ਜਾਂ ਲਿਆਂਦੀ ਨੂੰ।
ਸਾਈਕਲ ਦਾ ਸਟੈਂਡ ਤੋੜਤਾ ਜੀ ਇਹਨੇ। ਹਾਂ,
ਲੈ ਲੱਗ ਗਈ ਸਟਾਰਟ ਹੋ ਉਹ ਕਿਸੇ ਦੀ ਢੂਕੀ ਨਹੀਂ ਦੱਬੀ।
ਡੈਡੀ, ਆ ਦੇਖਿਓ ਕਿਆ, ਆ ਦੇਖੋ, ਆ ਕਿਆ, ਆ ਕਿਆ, ਆ ਕਿਆ।
ਉਹ ਤੁਹਾਡਾ ਉਹਦੇ ਚੋਂ ਜਿਹੜੀ ਨਿਕਲਦੀ ਹੁੰਦੀ ਗੇਮ ਉਹ। ਚੱਲ
ਅੰਮਾ ਤੇ ਕਿਉਂ?
ਨਾ
ਆ ਵੀ ਕੀ ਇਹ ਸੰਦੀਪ ਕਿਆ ਕਰਦੀ ਹੈ ਤੂੰ?
ਮੈਂ ਢੋਲਾਂ ਥੱਲੇ ਤੋਂ ਕੂੜਾ ਕਰ
ਤੈਂ ਮੈਂ ਤੇ ਛੋਟਾ ਉਹ ਮੰਗਿਆ ਰੜਕਾ।
ਤੋੜ
ਆ ਦੇਖ ਉੱਧਰ, ਸੁਣਦੀ ਨਹੀਂ। ਉਹ ਢੋਲ ਦੇ ਥੱਲੇ ਗੰਦ ਪਿਆ।
ਉਹੀ ਕੱਢਣ ਲੱਗੀ ਹੋਈ ਆ।
ਖੜ ਜਾ, ਮੈਂ ਰੜਕਾ ਲਿਆ।
ਉਹ ਪੈਸੇ ਮਿਲ ਗਏ ਓਏ।
ਪੈਸੇ ਕਿੱਥੇ ਗਏ? ਇੱਥੇ ਤਾਂ ਆਹ ਨਾ ਤੇਰੇ ਨਹੀਂ ਹੈਗਾ ਪੁੱਤ, ਇੱਕ ਮਿੰਟ ਪਿੱਛੇ ਹੋ ਜਾ। ਆ ਚੱਕ ਲਾ ਦੇ, ਚੱਕ ਲਾ।
ਦਾਦੇ ਨੇ ਮਾਰਨੀ।
ਇੰਨਾ ਕੁ ਸਾਰਾ ਕੁਝ ਇਕੱਠਾ ਹੋ ਗਿਆ। ਆ ਜੁੱਤੀਆਂ।
ਆ ਨਹੀਂ ਨਿਕਲਦਾ।
ਇਹਦੇ ਥੱਲੇ ਤੇ ਹੁਣ ਨਿਕਲਣਾ ਵੀ ਢੋਲ ਹਿੱਲਣੇ ਨਹੀਂ, ਜਿੱਥੇ ਤੱਕ ਝਾੜੂ ਵੱਜਦਾ ਉੱਥੇ ਤੱਕ ਮਾਰਦਾ ਬਸ ਯਾਰ। ਫਰਿੱਜ ਤਾਂ ਮੈਂ ਕਹਿੰਦਾ ਉੱਧਰ ਹੀ ਲਾ ਦਿੰਦੇ ਨਾ ਹੁਣ।
ਹੋਰ ਇੱਧਰ।
ਇੱਥੇ ਮੰਜਾ ਲਾ ਜੂਗਾ, ਆਹ ਤਖਤ ਪੋਸ ਇੱਥੇ ਨੂੰ ਫਸਾ ਦਿੰਦੇ ਇੱਕ। ਇੱਥੇ ਨੂੰ ਆਹ ਕੁਰਸੀ ਜੀ ਪੂਰੀ ਪੂਰੀ ਆ ਗਈ।
ਆ ਮੈਂ ਕਹਿੰਦੀ ਤਾਂ ਇਹਦੇ ਪਰ ਕਿਸੇ ਨੇ ਨਹੀਂ ਬੈਠਣਾ। ਥੱਲੇ ਸਫਾਈ ਕਰਕੇ ਆਪਾਂ ਨੇ ਉਹਨੂੰ ਥੱਲੇ ਲਾ ਦੇਣਾ।
ਬੈਠੂਗਾ ਮੈਂ। ਉਹ ਮੈਂ ਇੱਥੇ ਬੜਾ, ਇਹਦੇ ਪਰ ਸਾਰਿਆਂ ਨੇ ਬਹਿਣਾ ਸ਼ਾਮ ਨੂੰ, ਜੇ ਬੰਦੇ ਬਹਿੰਦੇ ਆ ਕੇ ਨਾ ਜਗ੍ਹਾ ਨਹੀਂ ਹੁੰਦੀ ਬੈਠਣ ਨੂੰ।
ਯਾਰ ਕੁਰਸੀਆਂ ਲਿਆਓ ਅੱਠ ਨੌ।
ਠੀਕ ਆ।
ਹੋਰ ਕੁੱਟਿਆ ਵਾ ਤੂੰ।
ਜ਼ਿਆਦਾ ਹੋ ਗਿਆ, ਜ਼ਿਆਦੀਆਂ ਗੱਲਾਂ ਹਜੇ ਹੁਣ ਉਹ ਤਾਂ ਲਾ ਦਈਏ। ਮੈਂ ਇੱਧਰ ਤੇ ਇੱਧਰ ਨੂੰ ਕੱਢੀ ਜਾਂਦਾ, ਤੂੰ ਮੇਰੇ ਇੱਧਰ ਹੀ ਸਾਈਡ ਨੂੰ ਮਾਰੀ ਜਾਣਾ।
ਡੈਡੀ, ਤੁਸੀਂ ਕਿੰਨੇ ਟਾਈਮ ਦੇ ਲੱਗੇ ਹੋਏ?
ਕਿਆ ਕਿੰਨੇ ਟਾਈਮ ਲੱਗਣਾ?
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੱਗਿਆ ਨੂੰ?
ਕਿਆ ਨੂੰ?
ਲੱਗਿਆ ਨੂੰ ਸਫਾਈ ਕਰਨ ਨੂੰ।
ਕਿੰਨਾ ਟਾਈਮ ਹੋ ਗਿਆ ਕਹਿੰਦਾ ਲੱਗਿਆ ਨੂੰ?
ਉਹ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਗੱਲ।
ਅੱਛਾ।
ਆ ਜੀ ਉੱਥੇ ਮਾਰੋ ਜਾਲੇ ਹੋਵੇ।
ਉਹ ਦੇਖੋ, ਸਾਹਮਣੇ ਦੇਖੋ।
ਉਹ ਜਾਲੇ ਮੈਂ ਉਹਦੇ ਨਾਲ ਮਾਰਿਆ ਤਾਂ ਹੈਗਾ ਤਾਂ ਝਾੜੂ ਨਾਲ।
ਨਹੀਂ ਚੰਗੀ ਤਰ੍ਹਾਂ ਉੱਤਰ।
ਵਿੱਕੀ ਸਵਾਰ ਕੇ ਮਾਰਦੇ, ਪਾਪਾ ਜੀ ਨੇ ਗਿਰਣਾ ਸਾਨੂੰ।
ਇਧਰ ਮੰਮਾ।
ਵੀ ਉਹ ਕਹਿੰਦੇ ਪਹਿਲੇ ਹੀ ਨਹੀਂ ਸਾਫ ਸਫਾਈਆਂ ਰੱਖਦੇ। ਆਹ ਕਿੰਨੇ ਪੱਖੇ ਪਰ ਲੱਗੇ ਵੇ। ਚੱਲ ਮਾਂ ਮੱਲੇ
ਪੱਖੇ ਪਰ ਤਾਂ ਚੜਨਾ ਹੈ।
ਉਹ ਮੈਂ ਮਾਰ ਤਾਂ ਦਿੱਤਾ, ਇੱਕ ਵਾਰ ਮਾਰ ਲੈ, ਹੁਣ ਉਤਰਦੇ ਨਹੀਂ, ਇਹਨਾਂ ਨੂੰ ਕਰਾਂ ਕਿਆ ਲੈ।
ਆਵੇ ਕਹਿੰਦੇ
ਹੈਲਪ ਦੀ ਲੋੜ ਆ।
ਕੱਲਾ ਕੱਲਾ
ਵੀਰੇ,
ਮੈਂ ਤਾਂ ਚੱਲਿਆ ਸਮੋਸੇ ਲੈਣ।
ਦੇਖਣ ਆਉਂਦਾ।
ਸਤਿ ਸ਼੍ਰੀ ਅਕਾਲ ਬਾਓ।
ਹੈਲਪ ਕਰ।
ਹੈਲਪ ਐਂ ਕਰ ਸਕਦਾ, ਸਮੋਸੇ ਲਿਆ ਸਕਦੇ।
ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਲਿਆ।
ਕੱਲਾ ਕੱਲਾ ਦੇਖਣ ਆਉਂਦਾ ਵੀ ਸਫਾਈ ਲੱਗੇ ਵੇ ਕਰਦਾ।
ਹਾਂ, ਕਿੰਨੇ?
ਲਿਆ।
ਵੀਰੇ, ਸਤਿ ਸ਼੍ਰੀ ਅਕਾਲ ਬੋਲ ਲੱਗੇ।
ਸਤਿ ਸ੍ਰੀ ਅਕਾਲ ਜੀ।
ਲਿਆ 8 9।
ਨਹੀਂ ਨਹੀਂ, ਪੁੱਤ ਗਾਲ ਦੁਖਦੇ ਸਾਰੇ ਦੇ।
ਉਹ ਲਿਆ ਵੀਰੇ, ਫੜ ਲਿਆ ਜਾ।
ਨਹੀਂ ਨਹੀਂ, ਇਹਨਾਂ ਦਾ ਤੋਲ ਨਹੀਂ।
ਉਹ ਮੈਂ ਤਾਂ ਬੰਦਿਆਂ ਲੈਣ ਚੱਲਿਆ।
ਪਾਰਟੀ ਕਰਨ ਲੱਗਿਆ ਉਹ।
ਕਿਹਨੇ? ਬੰਦਿਆਂ ਨੂੰ ਤਾਂ ਖਿਲਾਉਣ ਲੱਗੇ, ਕੰਮ ਲੈਣਾ ਉਹਨਾਂ ਨੇ।
ਉਹ ਸਾਤੇ ਵੀ ਤਾਂ ਕੁਝ ਕੰਮ ਲੈਣਾ ਬਸ।
ਇਹ ਸੰਦੀਪ ਬਹੁਤ ਜਾਲੇ ਲੱਗੇ ਹੋਏ ਉੱਪਰ ਚੜਾ ਵਿੱਕੀ ਨੇ।
ਇਹ ਚੜਨਾ ਉਹਨੇ ਉੱਪਰ ਪੱਖੇ ਤੇ।
ਵਿੱਕੀ ਨੇ ਤੇਰਾ ਕਹਿਣਾ ਮੰਨਣਾ, ਆਪਾਂ ਨੂੰ ਨਹੀਂ ਮੰਨਣਾ।
ਵੀਰੇ, ਜਾਊਂਗਾ।
ਹੈਂ,
ਹਾਂ।
ਲਿਆਈ।
ਠੀਕ ਹੈ। ਉਹ ਡੀ ਭਰਦੇ ਆ ਨਾ, ਮੈਂ ਪਰ ਰਾਤ ਨੂੰ ਹਨੇਰਾ ਨਾ ਹੋ ਜਾਵੇ, ਉੱਥੇ ਲਾ ਲੈਂਦੇ ਉਹਨਾਂ ਨੂੰ।
ਚਲੋ ਹਟੋ ਬੱਚੇ ਹੋ।
ਅੱਛਾ ਬੜਾ ਨਹੀਂ।
ਆ ਝਾੜੂ ਦਾ ਫਾਇਦਾ ਤਾਂ ਬਹੁਤ ਹੈਗਾ। ਆ ਚੱਕ ਜੁੱਤੀਆਂ ਨੂੰ ਤਾਂ ਸਾਫ਼ ਕਰਦੇ ਯਾਰ, ਇੱਕ ਛਿੱਟਣੀ ਵਾਲੀ ਥੋੜਾ ਪਾਪਾ ਜੀ ਦੇ ਪੈਲੇ ਵਾਲੀ ਆ।
ਅਰੇ ਖਰਾਬ ਆ, ਮੈਨੂੰ ਖਾ ਦੋ।
ਇਹਨਾਂ ਨੂੰ ਝਾੜ ਕੇ ਇੱਥੇ ਹੀ ਰੱਖਣਾ ਇੱਥੇ ਦੁਬਾਰਾ।
ਮੈਂ ਦੂਰ ਮਿੱਟੀ ਨਹੀਂ ਨਾ, ਮੈਂ ਮੁੜ ਕੇ
ਆ ਦੇਖੋ।
ਇਹ ਸੰਦੀਪ ਢੋਲਾ ਥੱਲੇ ਤੇ ਕੱਢ ਲਿਆ।
ਦੂਰ ਆ ਨਾ ਫੇਰ।
ਹਾਂ, ਢੋਲਾਂ ਥੱਲੇ ਤਾਂ ਨਿਕਲ ਗਿਆ।
ਵਿੱਕੀ।
ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਤੱਕ ਦੁਬਾਰਾ। ਬੱਲੇ ਵੀ ਬੱਲੇ, ਕੰਮ ਪੂਰਾ ਖਿੱਚਿਆ ਵੱਜਦਾ ਇਹਨਾਂ ਨੇ, ਸ਼ਟਰ ਸ਼ੁਟਰ ਸਾਰਾ ਕੁਝ ਸਾਫ਼ ਕਰਤਾ।
ਇਹ ਛੱਡਣਾ ਤੇ ਪਾਣੀ ਮਿਲ ਜਵੇ।
ਉਹ ਤਾਂ ਬਾਅਦ ਚ ਥੱਲੇ ਡਾਊਨ ਕਰੇ ਹੋਏ ਤੇ ਪਾਣੀ ਮਾਰ ਲਿਓ।
ਇਹ ਤਾਂ ਚੰਗਾ ਸਾਫ ਹੋਇਆ।
ਤਾਂ ਸਾਫ਼ ਹੋ ਜੂ। ਤੇ ਇੱਧਰ ਟਰੈਕਟਰ ਵੀ ਆ ਗਿਆ ਟਰਾਲਾ ਜੋੜਨ। ਅੱਗੇ ਲੈ ਲਾ ਅੱਗੇ।
ਅੰਬ ਪਰ ਚੱਲ ਅੱਜ ਤਾਂ ਚੱਲਣਾ ਦੇ।
ਨਾ ਕੋਈ ਨਾ ਕੱਪੜੇ ਨਹੀਂ ਕੱਢ ਰੱਖੇ, ਧੋਣ ਨੂੰ ਕੱਢ ਲਾ ਸਾਰੇ।
ਕੌਣ ਤੇ ਹੁਣ ਸਵੇਰੇ।
ਧੋਣ ਨੂੰ ਰੱਖ ਅੰਦਰ।
ਲੈ ਵੀ ਅੰਦਰ ਲੱਗਣ ਲੱਗ ਗਿਆ ਸਾਫ ਜਾ।
ਗੱਦਾ ਖਾਲੀ ਕਰ ਦਿਆ।
ਐਨੇ ਤੇ ਜੀ ਲੱਗਣ ਲੱਗ ਗਿਆ, ਦੇਖ ਲਾ। ਵੀ ਥੱਲੇ ਬੈਠਣ ਲੱਗੇ ਤੂੰ ਮਾੜਾ ਮੋਟਾ ਝਾੜੂ ਮਾਰਦੇ ਨੇ।
ਹਾਂ, ਤੁਸੀਂ ਸਾਜਰੇ ਸਾਜਰੇ 6 ਵਜੇ ਉੱਠ ਕੇ ਝਾੜੂ ਮਾਰਦਿਆ ਕਰੋ ਆ ਕੇ ਥੱਲੇ।
ਹਾਂ ਗੱਲ।
ਕਹੇ ਤਾਂ ਉੱਪਰ ਨਹੀਂ ਮਾਰਦੀਆਂ 9-9 ਵਜੇ ਤੱਕ।
ਹੋਰ ਕੌਣ ਮਾਰਦਾ ਆ? ਦੇ ਲੈ, ਕਿਆ ਕਹਿੰਦਾ ਇਹ? ਕਹਿੰਦਾ ਸੰਦੀਪ ਉੱਪਰ ਕੰਮ ਕਰਦੀ
ਓਏ ਆ ਰੁਪਈਆ ਚੱਕ ਆ, ਇਹਨਾਂ ਨੂੰ ਫੜਾ। ਪਤਾ ਕਿੰਨੀ ਮਿਹਨਤ ਨਾਲ ਕਮਾਉਂਦੇ ਆ।
ਹੈ।
ਚੱਲ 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 ਚੱਲ, ਪੰਪ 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 ਮੈਂ ਕੋਲ।
ਕਹਿੰਦਾ ਦੇ ਲੈ ਕਿਆ, ਕਹਿੰਦਾ ਦੇ ਲੈ ਕਿਆ ਬਾਬਾ ਕੋਲੇ ਕੀ ਗੱਲ ਲੋਕਾਂ ਨੂੰ।
ਥੱਕ ਗਈ, ਥੱਕ ਗਈ, ਥੱਕ ਗਈ। ਓ ਬੱਲੇ, ਆ ਮੇਰਾ ਪੁੱਤ ਲੱਸੀ ਲੈ ਆਇਆ।
ਉਹ ਗਲੇ ਤਾਂ ਪਹਿਲੇ ਦੁਖਦੇ ਆ ਕੁੱਤੇ।
ਮਿੱਠੀ ਆ, ਨਾਰਮਲ ਪਾਣੀ ਦੀ ਨਾ ਠੰਡਾ ਹੈ।
ਸਾਰੇ ਦਹੀਂ ਚ ਪਾ ਲਿਆ ਹੁਣ। ਇਹ ਡੈਡੀ ਨੂੰ ਛੱਡ ਕੇ ਆਇਆ ਉੱਪਰ।
ਹੂੰ,
ਦਹੀਂ ਛੱਡਿਆ ਆ।
ਕਿਹੜਾ ਛੱਡ ਦੇ।
ਕਿੰਨਾ ਕੁ ਮਿੱਠਾ ਦੱਸਿਓ ਤਾਂ।
ਡੈਡੀ, ਹਜੇ ਥੋੜਾ ਜਿਹਾ ਪੈ, ਮਿਕਸ ਕਰ ਲਓ, ਮਿਕਸ।
ਹਾਂ, ਕਿਆ ਹੋ ਗਿਆ?
ਮਿਕਸ ਕਰ ਲਓ।
ਲੈ ਦੇ ਦਿਓ ਮੈਨੂੰ, ਦੇ ਦਿਓ ਮੈਨੂੰ, ਫੜਾ ਦਿਓ। ਤੁਸੀਂ ਕਿਉਂ ਥੱਲੇ?
ਕੱਢ ਦੇ, ਮਿਕਸ ਤਾਂ ਕਰ ਲੈ। ਪਤਾ ਨਹੀਂ ਕਿਆ ਇਹਦੇ ਮਨ ਚ ਆਈ, ਦੇਖ ਲਾ।
ਹੂੰ
ਉਹਨੇ ਆਪ ਤੋਂ ਅੰਦਰ ਨੰਗਾ ਤਾ ਆ ਲੈ ਲੈ ਲੈ।
ਹੂੰ,
ਇਹ ਲਿਬੜੀ ਕਿਵੇਂ ਪਈ ਆ? ਕਹਿ ਕੋਈ ਨਵਾਈ ਆ ਸਵੇਰੇ।
ਕਿੱਥੇ ਨੂੰ ਜਾਣਾ ਹੁਣ ਤਾਂ?
ਕਹਿੰਦੀ ਜਾਣ ਦੇ, ਕਹਿੰਦੀ ਪਿੱਛੇ ਨੂੰ ਜਾਣ ਦੇ।
ਹਾਂ
ਲੈ ਲੈ ਕੇ ਬੀਬੀ ਜਾਣ ਦੇ।
ਠੀਕ ਆ, ਇੰਨਾ ਕੁ ਮਿੱਠਾ ਆ।
ਗਈ। ਇਹ ਤੂੰ ਨਹਾਤੀ ਨੀ ਸਵੇਰੇ, ਦੇਖ ਹਾਲ ਤੇਰਾ। ਤੇ ਡੱਕਾ ਤਾਂ ਤੋੜਿਆ ਨਹੀਂ। ਹਾਏ, ਐ ਲਿਬੜ ਗਈ ਆ।
ਚਲੋ ਖਿੱਚੋ ਕੰਮ ਨੂੰ, 2 ਘੰਟੇ ਲੱਤ ਸੀ ਉਹ ਨੀਚੇ ਨੂੰ ਤੇ।
ਇਹਦਾ ਤਾਂ ਨੀਚੇ ਜਾਣਾ ਹੈ।
ਹਾਲੇ ਉਰੀ ਨਹੀਂ ਨਿਬੜ ਗਿਆ, ਕੰਮ ਕਰ ਕੰਮ, ਸਿੱਧਾ ਹੋਵੇ।
ਨੀਚੇ ਰਹਿੰਦਾ ਹੈ, ਬਾਹਰ ਰਹਿੰਦਾ ਸਾਰਾ।
ਲੈ।
ਠੀਕ ਆ, ਠੀਕ ਆ।
ਹਾਂ, ਠੀਕ ਆ ਕੀ।
ਲਓ ਜੀ, ਇੱਕ ਜੋੜੀਦਾਰ ਰਲ ਗਿਆ ਇਹਨਾਂ 'ਚ ਹੋਰ ਆ ਕੇ।
ਸ਼ਾਬਾਸ਼ ਤੇਰੇ।
ਬੁਲਾ ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੀਆਂ ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਬੁਰੀ ਹਾਲਤ ਹੋਈ ਪਈ ਆ, ਕਿਆ ਕਰੀਏ, ਸਫਾਈਆਂ ਨੇ ਤਾਂ ਦੁਖੀ ਕਰਿਆ।
ਸਫਾਈਆਂ ਨੇ ਦੁਖੀ ਕਰਿਆ ਪਿਆ ਵਾਕਈ। ਉਹ ਵੀ ਆ ਤੇਰਾ ਵੀ ਭਾਬੀ ਮੈਨੂੰ ਬੋਲ ਹੋਰ ਲੋਟ ਦਾ ਲੱਗਦਾ।
ਬੋਲ, ਮੈਂ ਤਾਂ ਹੁਣ ਜਿੱਦਣ ਦੀ ਬਿਮਾਰ ਹੋਈ ਆ ਵਿੱਕੀ, ਮੈਂ ਤਾਂ ਠੀਕ ਹੀ ਨਹੀਂ ਹਲੇ।
ਖੰਘ ਜ਼ੁਕਾਮ ਉਹ ਸੀੜ ਜੀ ਚੱਲਦੀ ਆ ਸੀ।
ਸਰੀਰ ਰੁਕਣਾ ਨਹੀਂ
ਸਰ ਆਹ ਹੱਡ ਹੱਡ ਦੁਖਦੇ ਆ, ਜੋੜ ਜੋੜ ਮੇਰੇ ਤਾਂ ਪਤਾ ਨਹੀਂ।
ਮੈਨੂੰ ਕੱਲ 101 ਬੁਖਾਰ, ਜਦ ਤੂੰ ਮੈਨੂੰ ਕਹਿੰਦੀ ਸੀ, ਇਹਨੇ ਮੈਨੂੰ ਜਦੇ ਕਹਿਤਾ, ਮੈਂ ਕਿਹਾ ਮੇਰਾ ਜੋੜ ਦੁਖਦੇ ਆ, ਕਹਿੰਦੀ ਨਾ ਤੇਰੇ ਅੰਦਰ ਬੁਖਾਰ ਆ।
ਮੈਂ ਤੈਨੂੰ ਕਿਹਾ ਇਹਨੂੰ, ਮੈਂ ਕਿਹਾ ਬੁਖਾਰ ਆ। ਹਾਂ,
ਹੂੰ,
ਹੁੰਦਾ ਹੈ, ਸਰੀਰ 'ਚ ਦਰਦ ਹੋਣ ਲੱਗ ਜਾਂਦਾ।
ਦਰਦ ਹੋਣ ਲੱਗ ਜਾਂਦਾ ਸਰੀਰ 'ਚ।
ਮੇਰੀ ਆਹੀ ਚੀਜ਼ ਦੁਖਦੀ ਸੀ ਜ਼ਿਆਦਾ।
ਹਾਂ ਹਾਂ।
ਨਾ ਤੈਨੂੰ ਲੱਗਦਾ ਤੇਰੀ ਦਰਾਣੀ ਨੇ ਕੋਈ ਕੰਮ ਕਾਰ ਕਰਿਆ ਪਰ ਸਾਫ ਸਫਾਈ?
ਲੱਗਦਾ ਤਾਂ ਹੈਗਾ ਸਾਫ ਸਫਾਈ।
ਹਾਂ।
ਬਈ ਸਾਰੀ ਸੰਦੀਪ ਨੇ ਕਰੀ ਆ, ਮੈਂ ਸੱਚੀ ਗੱਲ ਦੱਸਾਂ।
ਐ ਨਾ ਨਾ ਕਹਿ।
ਨਹੀਂ, ਮੈਂ ਤਾਂ ਬਸ
ਮੈਂ ਤਾਂ ਸੱਚੀ ਗੱਲ ਆ, ਤੀਵੀਂ ਦਾਦੇ ਮੰਗਾਉਣੀ ਚਾਹੇ 100 ਦਰਵਾਜ਼ਾ ਤਾਂ ਟੱਪ ਲਵੇ, ਪਰ ਤੀਵੀਂ ਦਾ ਕੰਮ ਗਿਣਤੀ 'ਚ ਨਹੀਂ ਹੈਗਾ।
Very good.
ਰੱਬ ਤੈਨੂੰ ਲੰਬੀ ਉਮਰ ਦੇ।
ਹਾਂ।
ਐ ਲੰਬੀ ਨਾ ਬੋਲਦੀ ਲੈ।
ਤੇਰੇ
ਹੁਣ ਇਹ ਕੱਟਣੀ, ਹੁਣ ਇਹ ਕੱਟਣੀ ਔਖੀ ਹੋਈ ਵੀ ਹੈ ਕਿ।
ਮੈਂ ਤਾਂ ਇਹ ਗੱਲ ਕਹਿੰਦੀ ਆ ਵੀ ਚੱਲਦੀ ਫਿਰਦੀ ਰੱਖੇ ਮਹਾਰਾਜ ਤੈਨੂੰ ਬਸ। ਉਹ ਤਾਂ ਬਾਅਦ ਜਿੰਨੀ ਕੁ ਲਿਖੀ ਹੋਈ ਉਹ ਤਾਂ ਬੰਦੇ ਨੇ ਭੁਗਤਣੀ ਭੁਗਤਣੀ।
ਠੀਕ ਹੈ।
ਠੀਕ ਨਹੀਂ ਗੱਲ?
ਨਾ ਇਹ ਆਪਾਂ ਤਾਂ ਛੱਡਣੀ ਹੈ ਇਹ।
ਛੱਡਣੀ ਵੀ ਨਹੀਂ ਇਹਨੇ, ਖਾ ਹੀ ਲੈਣੀ।
ਬਾਈ ਬਾਈ।
ਰਿੰਨ ਕੇ ਖਾ ਲੈਣੀ ਕਹਿੰਦੀ ਮੈਂ।
ਬਾਈ ਘਰ ਨੂੰ। ਅੱਛਾ, ਚੱਲ ਹੁਣ ਇਹ ਆਪਣੇ ਕੋਲ
ਹੁਣ ਤੁਸੀਂ ਜੈਸਮੀਨ ਨੂੰ ਮਾਰ ਦੋ ਆਰਡਰ, ਚਾਹ ਬਣਾ ਲਿਆਉਂਗੀ ਭਾਬੀ ਵਾਸਤੇ, ਰੋਟੀ ਰੂਟੀ ਲਿਆਉਂਗੇ, ਉਹਦੇ ਬਾਅਦ ਤੁਸੀਂ ਬਣਾ।
ਪਤਾ ਕਿਆ ਗੱਲ ਸੀ? ਹੋਰ ਤਾਂ ਕੁਛ ਨਹੀਂ ਹੁੰਦਾ ਝਾੜਨ ਦਾ, ਪਰ ਜਾਣੀ ਸਫਾਈ ਤਾਂ ਰੋਜ਼ ਕਰਦੇ ਆ।
ਹੂੰ।
ਹਾਨੀ।
ਆ ਛੱਤਾਂ ਸੁੱਤਾਂ ਪਰ ਨਹੀਂ ਹੱਥ ਵੱਜਦਾ ਬਸ।
ਹਾਂ, ਬਸ ਇੰਨਾ ਕੁ।
ਥੱਲੇ ਦੀ ਸਾਈਡ ਝਾੜੂ।
ਦੀਦੀ ਦੇਖ, ਇੱਕ ਤਾਂ ਛੱਤਾਂ ਉਹ ਹਿਸਾਬ ਨਾਲ ਬਣਾਈਆਂ ਵੀ ਬੜਾ ਬੰਦਾ ਆਪ ਉਹਨਾਂ ਦੇ ਕੱਦ ਬੜੇ ਆ, ਆਪ ਤਾਂ ਹੱਥ ਲਾਉਂਦੇ ਨਹੀਂ।
ਜ਼ਿਆਦਾ ਉੱਚੀ ਹੋ, ਦੇਖ ਤਾਂ ਸਹੀ ਦੀਦੀ।
ਮਾਤੜਾ ਵਰਗਿਆਂ ਦੇ ਕੱਦ ਨਹੀਂ ਦੇਖੀ ਵੀ ਇੰਨੇ ਕੁ ਸਾਲੇ ਕੱਦ ਦਾ ਕਿੱਥੇ ਚਲੇ ਜਾਣਗੇ ਹੱਥ।
ਨਹੀਂ, ਉਹ ਜਿਹੜੇ ਬੰਦੇ ਨੇ ਛੱਤਾਂ ਬਣਾਈਆਂ।
ਇਹ ਯਾਰ ਤੂੰ ਕਹਿੰਦੀ ਮੈਂ ਤੇਰੇ ਨਾਲੋਂ ਵੀ ਲੰਬੀ, ਮੇਰਾ ਕਿਹੜਾ ਹੱਥ ਬਹੁਤ ਜਾਂਦਾ, ਤੂੰ ਹੀ ਦੱਸ।
ਉਹ ਭਾਬੀ, ਇਹ ਕਿਆ ਸੋਚ ਕੇ ਪਾਏ ਵੀ ਭਲਾ?
ਹਾਂ।
ਵੀ ਕਰਨ ਦੀ ਪੀੜ੍ਹੀ ਵੀ ਇੱਥੇ ਟਾਈਮ ਕੱਟ ਜਵੇ, ਮੁੜ ਕੇ ਲੈਂਟਰ ਉੱਚਾ ਨਾ ਚੱਕਣਾ, ਵੀ ਸਾਨੂੰ ਪਤਾ ਵੀ ਛੱਤ ਕਿੱਕਣਾ ਚੱਕੀ ਸੀ ਇੱਥੇ ਤੱਕ, ਕਿਵੇਂ ਲੈ ਕੇ ਆਏ। ਠੀਕ ਹੈ ਨਾ?
ਤੇ ਉਹ ਵੀ ਠੀਕ ਆ, ਪਰ ਜਿਹੜੇ ਬੰਦੇ ਨੇ ਪਾਇਆ ਨਾ ਲੰਬੂ ਨੇ, ਉਹਨੇ ਐ ਸੋਚਿਆ ਵੀ ਇਹ ਛੱਤ ਉਹਦੇ ਮੂਹਰੇ ਤਾਂ ਕੁਝ ਵੀ ਨਹੀਂ ਹੈਗੀ, ਗੱਠ ਕੱਟੀ ਜੀ।
ਨਹੀਂ ਨਹੀਂ, ਪਤਾ ਕਿਆ ਗੱਲ ਆ?
ਨਾ ਨਾ, ਇਹਦਾ ਜਿੰਨੀ ਛੱਤ ਉੱਚੀ ਹੋਊਗੀ ਉਨਾ ਠੀਕ ਹੈ, ਤੁਹਾਨੂੰ ਕੋਈ ਤਕਲੀਫ ਥੋੜ੍ਹਾ ਇਹਦੀ ਹੁਣ।
ਦੇਖ ਤਾਂ ਟੀਵੀ ਚਮਕਦਾ।
ਹਾਂ, ਚਮਕਦਾ ਭਾਈ।
ਪੱਖਾ ਚਮਕਦਾ।
ਹਾਂ,
ਇਹ ਮੇਰੇ ਘਰ ਵਾਲੇ ਵੀ ਖੂੰਜੇ ਸਾਫ਼ ਨਹੀਂ ਕਰੇ।
ਆ ਖੂੰਜੇ ਕਾ ਤੂੰ ਸਾਫ਼ ਕਰਿਆ ਬਾਈ?
ਕਰੇ ਵੇ ਭਾਬੀ, ਉਹੀ ਮਰੀ ਜਾਂਦੀ ਆ।
ਉਹੀ ਬਸ ਚੱਲਵਾ ਕੰਮ ਕਰਦਾ ਹੈ।
ਆ ਦੇਖ।
ਐਨ ਪਤਾ ਲੱਗਦਾ ਵੀ ਉਹ ਖੂੰਜੇ 'ਚ ਹੱਥ ਨਹੀਂ ਫਿਰਿਆ।
ਹਾਂ।
ਮੈਨੂੰ ਕੀ ਲੋੜ ਆ ਮੇਰੇ ਤੇ ਕਮੈਂਟ ਬਾਜ਼ੀ ਕਰਨ ਦੀ? ਭਾਬੀ ਨੂੰ ਕਾਇਮ ਤੇ ਤੇਰੀ ਨੂੰ।
ਵਿੱਕੀ ਰਹਿੰਦਾ ਇੱਕ ਝਾੜਨੇ ਤੇ ਬਸ।
ਵਿੱਕੀ ਪਰ ਰੱਖਾ ਆ ਲੰਬਾ ਲੰਬਾ ਜਿਹਾ ਰੜਕੇ ਨਾ ਮਾਰ ਦੋ ਬਸ, ਇਹਨੂੰ ਛੇਤੀ ਕਰ ਦੇ।
ਮੈਂ ਤਾਂ ਆਪਣੀ ਕਰਦਾ ਆਪੇ ਝਾੜੂ ਜੀ, ਕੰਮ ਦੇ ਸਾਫ਼ ਕਰ ਲਓ।
ਮੇਰਾ ਤਾਂ ਸਟਾਰਟ ਹੋਇਆ ਇਹ ਵੀ ਪਾਪਾ ਜੀ ਨੇ, ਨਹੀਂ ਤਾਂ ਜਿਵੇਂ ਗਲੇ ਦੁਖਦੇ ਆ ਜਾਂ ਵੀ ਕਿਸੇ ਝਾੜ ਚੜੀਏ ਕਰ ਸਕਦੀ ਆ।
ਹਾਂ।
ਪਰ ਪਾਪਾ ਜੀ ਕਹਿੰਦੇ ਨਾ ਕਰੋ।
ਪਾਪਾ ਜੀ ਕਹਿੰਦੇ ਉਹ
ਸ਼ਾਮ ਤੱਕ ਕਰਿਆ ਹੋਇਆ ਹੋਣਾ ਚਾਹੀਦਾ ਭਾਈ।
ਪਾਪਾ ਜੀ ਦੀ ਵੀ ਗੱਲ ਸਹੀ ਹੈ ਵੀ ਬੰਦੇ ਕਹਿੰਦੇ ਚੰਗਾ ਨਹੀਂ ਲੱਗਦਾ।
ਸਹੀ, ਹਾਂ, ਕੋਈ ਬਹਿ ਜਾ ਨਾ ਕੇ ਬਹਿ ਚੰਗਾ ਨਹੀਂ ਲੱਗਦਾ ਭਾਈ, ਹਾਂ, ਇਹ ਵੀ ਗੱਲ।
ਗੱਲ ਵੀ ਸਹੀ ਹੈ।
ਤੁਸੀਂ ਆ ਕੁਰਸੀ ਝਾੜੀ ਸੀ?
ਆਂਟੀ ਤਾਂ ਆ ਬੈਠੀ ਆ, ਆਂਟੀ ਲੱਭਣ ਤੁਰੇ ਹੋਏ ਤੇ।
ਮੈਨੂੰ।
ਕਰਨ ਦਾ।
ਇੱਕ ਨਹੀਂ, ਦੋਹੇ। ਕੱਲੀ ਕੱਲੀਆਂ।
ਮੈਨੂੰ ਰਹਿ ਕੇ ਆਇਆ।
ਕਿੱਥੇ ਜਾ ਕੇ ਆਈ ਹੈ ਘੁੰਮ ਕੇ? ਕਿੱਥੇ ਘੁੰਮ ਕੇ ਆਈ ਹੈ? ਹਾਂ।
ਆਇਆ ਆਇਆ।
ਲੈ ਕੇ ਆਇਆ ਆਂਟੀ ਨੂੰ।
ਆਂਟੀ ਕਿੱਥੇ ਹੈ? ਇਹ ਤਾਂ ਸਕੂਟਰੀ ਦਾ ਗੇੜਾ ਦੇਣ ਗਿਆ ਤਾਂ।
ਲੈ ਆਂਟੀ ਦੇ ਘਰ ਦੇਖ ਲੈ ਉੱਧਰ।
ਲੈ ਸੱਚੀ।
ਲੱਗ ਪਾਸ ਦੇ ਲੋਕਾਂ ਨੂੰ ਪੁੱਛੇ ਹੈ ਨਹੀਂ, ਦੇਖੀ ਨਹੀਂ ਕਿਤੇ।
ਨਾ ਤੈਨੂੰ ਆਏ ਨੂੰ ਪੁੱਛਿਆ ਕਿਹੜੀ ਆਂਟੀ?
ਆ ਪੁੱਤ ਤਾਂ ਲਾਸਮੈਂਟ ਕਰਾ ਦੇਣਾ ਤਾਂ।
ਹੂੰ।
ਉਹ ਖੜ ਜਾ। ਉਹ ਆਏ ਤਾਂ ਦੱਸ ਕਿਹੜੀ ਆਂਟੀ ਗਿਆ ਤੇ ਤੈਂ?
ਹਰੀ ਵਾਲੀ ਆਂਟੀ।
ਹੂੰ।
ਤੈਂ ਕਿਹੜੀ ਆਂਟੀ ਕਿਹਾ ਤਾ? ਉਹਦਾ ਨਾਮ ਕਿਆ?
ਆਹੋ।
ਕੁੱਤਾ।
ਆ ਤੇ ਸਾਰੀ ਗੱਲ ਖਤਮ ਕਰਤੀ ਵਿਗੜੀ ਹੋਈ ਨੇ। ਜੇ ਗੱਲ ਨੂੰ ਅਸੀਂ ਗਾਲਾਂ ਕੱਢਣ ਲੱਗ ਜੀਏ ਨਾ, ਪਤਾ ਕੀ ਕੁੱਤਾ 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 ਲਾ ਲੈਂਦੀ ਸਾਰਾ ਜ਼ੋਰ।
ਹੈ ਹੈ ਵੀ ਤਾਂ।
ਚਲੋ ਮਿਲਦੇ ਜੀ ਥੋੜੀ ਦੇਰ ਤੱਕ। ਉਧਰ ਥੱਲੇ ਵੀ ਕਰੇ ਆਉਂਦੇ ਜੀ ਸਾਰੀ ਸਫਾਈ, ਉਧਰ ਕਮਰੇ ਦੀ ਵੀ ਹੋ ਗਈ ਤੇ ਆਹ ਕਮਰੇ ਦੀ ਹੋ ਗਈ ਕੰਮ ਸ਼ੁਰੂ।
ਜੀ ਸਾਡੇ ਕੋਲ ਗਲੀ। ਆਹ ਦੇਖੋ, ਤੁਸੀਂ ਕਹਿੰਦੇ ਜੀ ਇਹ ਹੈ ਨਹੀਂ ਸਾਡੇ ਕੋਲ।
ਹੂੰ। ਉਹ ਮੈਨੂੰ ਲੱਭੀ ਨਹੀਂ ਜਦ।
ਇਹ ਹੁਣ ਜਿਹੜਾ ਪਰਦਾ ਟੁੱਟਿਆ ਪਿਆ ਦੀਦੀ, ਲਵਾ ਲਾ ਉਹ।
ਚਾ ਉਹ ਮੈਂ ਕਹਿੰਦੀ ਸਾਲ ਹੋ ਗਿਆ ਟੁੱਟੇ ਵੇ ਨੂੰ, ਸਾਲ ਹੋ ਗਿਆ। ਪਰਦਾ ਲਾ ਦੋ।
ਕੋਈ ਨਹੀਂ, ਕੋਈ ਨਹੀਂ, ਲਾ ਦੂੰਗਾ।
ਹਾਂ,
ਆ ਕੀ ਚੀਜ਼ ਆ?
ਇਹ ਲੌਂਗ ਇਲਾਇਚੀਆਂ ਭਾਬੀ।
ਲੌਂਗ ਲੈਚੀ ਕਾ।
ਲੌਂਗ ਲੈਚੀਆਂ ਦੇਖੀ ਤਾਂ ਮੂੰਹ ਨਾ ਮਾਰੀ ਜਾਂਦਾ, ਕਾਲਾ
ਕਿਆ ਹੈ?
ਕਾਲਾ ਨੂਣ ਆ।
ਨੂਣ ਆ।
ਕਾਲਾ ਨੂਣ ਹੋਣਾ, ਕਾਲਾ
ਕਾਲਾ ਨੂਣ
ਕਾਲਾ ਨੂਣ ਹੁੰਦਾ ਜਿਹੜਾ ਕਾਲੇ ਰੰਗ ਦਾ,
ਮਾਲ ਤਾਂ ਨਹੀਂ ਕਿਤੇ?
ਆਹੋ, ਅੱਛਾ।
ਉਹ ਕਾਲਾ ਮਾਲ ਤਾਂ ਨਹੀਂ ਹੈ ਕਿਤੇ?
ਦੋ ਤਰ੍ਹਾਂ ਦਾ ਕਾਲਾ ਨੂਣ।
ਮੈਂ ਤਾਂ ਆਹੀ ਦੇਖਣ ਲੱਗੀ
ਹਾਂ,
ਦੇਖ ਲਿਓ ਧਿਆਨ ਨਾਲ।
ਖਿਲਾ ਦੇ ਵਿੱਕੀ ਨੂੰ।
ਹਾਂ
ਵਿੱਕੀ।
ਵਗ ਜਾ।
ਹਾਂ,
ਲਿਆ ਕੇ।
ਇਹ ਵੈਸੇ ਦੀਦੀ ਕਾਲਾ ਮਾਲ ਖਾਣ ਨਾਲ ਕਹਿੰਦੇ ਖੂਨ ਪਤਲਾ ਹੋ ਜਾਂਦਾ, ਨਾਲੇ ਅਟੈਕ ਦੀ ਪ੍ਰੋਬਲਮ ਨਹੀਂ ਆਉਂਦੀ।
ਐ
ਖਾਣਾ ਚਾਹੀਦਾ।
ਲੈ।
ਪਤਾ ਨਹੀਂ ਹੁਣ ਇਹ ਤਾਂ।
ਲਿਆਈ ਥੋੜਾ ਥੋੜਾ।
ਚਲੋ ਹੁਣ ਤੁਸੀਂ ਖਿੱਚੋ ਕੰਮ ਨੂੰ। ਆ ਭਾਬੀ ਤਾਂ ਲੱਗੀ ਕੱਢ ਕੇ ਦੇਖਣਾ।
ਇਹ ਚੈੱਕ ਕਰਕੇ ਨਹੀਂ ਹਟੂਗੀ।
ਕਾਲਾ ਨੂਣ ਤਾਂ ਨਹੀਂ ਹੈਗਾ ਇਹ?
ਇਹਦਾ ਕੁਛ ਹੋਰ ਆਈਟਮ ਗੂੰਦ ਹੈ, ਪਟੇ ਨੂੰ ਲਾਉਣ ਵਾਲਾ।
ਹੈਂ, ਦੇਖਿਆ ਨਾ।
ਹੂੰ, ਬਰੋਜ਼ਾ ਨਹੀਂ, ਗੂੰਦ ਆ।
ਬਰੋਜਾ ਲੱਗਦਾ ਮੈਨੂੰ ਤਾਂ।
ਵੈਸੇ ਆਹ ਕਿਆ ਚੀਜ਼ ਆ?
ਤਾਂ ਇਹਦੇ ਉਹਦੇ ਹੀ ਆ ਯਾਰ, ਪਿੱਛੇ ਫੜਨੇ ਵਾਲਾ ਤਾਂ ਮਸ਼ੀਨ ਦਾ, ਇਹਦੇ ਪਿੱਛੇ ਕੱਸਣੇ ਵਾਲਾ ਹੈ।
ਉਹਦੇ ਆਦੇ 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 ਆ।
ਆਹ ਲੈ ਜਾਂਦੀ ਆ।
ਜ਼ਿਆਦਾ ਇਹ ਹੈਲਟੀ ਵੀ ਬਣ ਜਾਂਦੀ ਨਾ ਤਾਂ ਕਰਕੇ।
ਇਹ ਉਹਦਾ ਆਦਾ ਜਾਏ।
ਉਹ ਦੇਖ ਤਾਂ ਦਿਖਦਾ ਉਹਦੇ ਪਰ ਲੱਗਿਆ ਵਾ ਕਮੈਂਟ।
ਮਟਰ
ਸੰਦੀਪ, ਇਹਨੂੰ ਬੰਦ ਕਰ। ਇਹਦੇ ਪਰ ਫੋਟੋ ਦੇਖ ਕਿੱਦਾਂ ਦੀ ਬਣੀ ਵੀ ਹੈ।
ਆ ਦੇਖ, ਆ ਇੱਧਰ ਦੇਖ।
ਆਹ ਦੇਖ ਕਿਆ ਚੀਜ਼ ਕਿੱਥੇ ਲੱਗਣਾ ਦੇਖ।
ਆ ਦੇ, ਉਹਦਾ ਆਦਾ ਜਾਏ ਪਤਾ।
ਆਏ ਆਏ ਲੱਗਣਾ ਇਹਨੇ। ਲੈ। ਬਸ ਚਲੋ ਖਿੱਚੋ ਕੰਮ ਨੂੰ।
ਉਹਦਾ ਆਦਾ ਆਦਾ ਆਦਾ
ਹਾਂ।
ਇਹ ਜੀ ਯਾਰ ਕੁਛ ਖਿਲਾ ਤਾਂ ਦੇ,
ਹੂੰ। ਕਿਆ ਖਿਲਾ ਦੇਵਾਂ ਵੀ?
ਕੁਛ ਲਿਆ ਦੇ ਖਾਣ ਨੂੰ।
ਕੁਛ ਨਹੀਂ, ਇੱਥੇ ਜਾ ਠੰਡੇ ਪੀਓ, ਠੰਡੇ ਪੀਓ ਆਪਣਾ, ਛੇਤੀ ਛੇਤੀ ਕਰੋ।
ਠੰਡੇ ਨਹੀਂ ਅਸੀਂ ਪੀਣੇ, ਗਲੇ ਦੁਖਦੇ ਆ।
ਫੇਰ ਹੋਰ ਕਿਆ ਹੈ, ਗਲੇ ਦੁਖਦੇ ਅੱਜ।
ਚਾਹ ਦੇ ਨਾਲ ਲਿਆ ਦੇ ਕੁਛ ਖਾਣ ਨੂੰ।
ਲੈ,
ਲਿਆ ਦੇ।
ਮੂੰਹ ਨਹੀਂ ਚੱਜ ਦਾ, ਗੱਲ ਕਦੇ ਕਦੇ ਚੱਜ ਦੀ ਕਰ ਲਿਆ ਕਰੋ।
ਤੈਂ ਕਿਹਾ ਤਾਂ ਤੈਨੂੰ ਖਾਣ ਨੂੰ
ਹਾਂ ਹਾਂ,
ਕਿਆ ਕਿਆ ਦਾ?
ਵੀ ਚੱਲ ਮੈਂ ਚਾਹ ਦੇ ਨਾਲ ਖਾਊਂਗੀ, ਸਫਾਈ ਕਰ ਦੋ।
ਕਿਆ ਖਿਲਾਉਂਗੇ ਹੁਣ ਤਾਂ? ਕਿਆ ਕਿਆ ਖਾਣਾ ਮੈਨੂੰ ਦੱਸਤਾ ਸੀ।
ਕਿਆ ਖਾਣਾ?
ਉਹ ਗਲਾ ਦੁਖਦਾ।
ਕਿਆ ਖਾਣਾ ਡਾਰਲਿੰਗ? ਬੋਲ ਛੇਤੀ ਕਰ।
ਇਹ ਸਾਡੇ ਘਰੇ ਦੁਖਦੇ, ਤੇਰੀ ਭਾਬੀ ਦੇ ਤਾਂ ਨਹੀਂ ਦੁਖਦੇ?
ਮੈਂ ਤਾਂ ਪੈਗੇ ਲਾ ਲੈਣਾ ਮੈਂ ਤਾਂ।
ਭਾਬੀ, ਤੈਨੂੰ ਮੈਂ ਉੱਪਰ ਫਰੂਟ ਚਾਟ ਚੀਰ ਕੇ ਲਿਆਉਂਦਾ।
ਮੈਂ ਤਾਂ ਪੈਗੇ ਲਾ ਲੈਣਾ ਇੱਕ।
ਹਾਂ।
ਆ ਪੈਗੇ ਲਾ ਲੈਣਾ।
ਪੈਗ ਮੰਗਦੀ ਆ।
ਮੈਂ ਤਾਂ ਪੈਗੇ ਲਾ ਲੈਣਾ ਅੱਜ, ਸਰੀਰ ਬਹੁਤ ਉੱਤੇ ਆ ਪਿਆ।
ਹਾਂ।
ਦੇਖੀ ਜਾਊ ਅੱਜ।
ਕੋਈ ਨਹੀਂ, ਚਲੋ ਕਰ ਲਓ ਕੰਮ, ਖਿੱਚ ਲਓ ਤੁਸੀਂ ਤਾਂ ਗੱਲਾਂ ਮਾਰਨ ਪੈ ਗਈਆਂ, ਛੇਤੀ ਕਰੋ, ਛੇਤੀ ਕਰੋ।
ਲੈ ਦੇਖ ਲੈ ਘਰ ਕਰਾਵਾ ਕੇ।
ਇੰਨਾ ਕਰਦਾ ਹੈ ਦੱਸ ਸਾਡੇ ਬਗੈਰ ਮੂੰਹ ਤੇ ਪਾਊਡਰ ਲੱਗ ਗਿਆ
ਹਾਂ। ਹੂੰ।
ਲੈ ਬਗੈਰ ਮੂੰਹ ਤੇ ਬਾਲਾਂ ਤੇ ਵੀ ਹੋ ਗਿਆ, ਕੀ ਕਹਿੰਦੇ ਨੇ, ਸਮੂਥਿੰਗ ਹੋ ਗਿਆ
ਪੈਸਿਆਂ ਤੇ। ਹਾਂ, ਆ ਹੋ ਗਿਆ। ਹਾਂ, ਆਜਾ ਕਹਿੰਦਾ ਲੈ ਦੇਖ ਤੇ ਪੈਰ ਦੇਖ ਲੈ, ਸਾਡੇ ਅੰਡਿਆਂ ਵਰਗੇ ਹੋ ਗਏ ਚਿੱਟੇ।
ਸਾਰਾ ਕੁਝ ਹੀ।
ਲੈ।
ਜਿਕਣਾ ਕਦੇ ਸਿੰਬਰ ਹੀ ਨਹੀਂ।
ਹਾਂ,
ਇਹ ਥੱਲੇ ਤਾਂ ਬਹੁਤ ਜ਼ਿਆਦਾ ਮਿੱਟੀ ਸੀ।
ਉਹੀ ਗੱਲ ਆ।
ਕਿਆ ਕਰੇ, ਮੈਂ ਤਾਂ ਜੀ ਕਰਦਾ ਟਰਾਲੀ ਨਾਲ ਬੇਸਮੈਂਟ ਭਰ ਦੋ।
ਅਸੀਂ ਤਾਂ ਝਾੜੂ।
ਚਲੋ ਠੀਕ ਆ ਜੀ, ਇਹਨਾਂ ਨੇ ਤਾਂ ਬੇਫਾਲਤੂ ਹੀ ਬੋਲਣਾ ਹੁਣ।
ਲੋ ਜੀ, ਸਫਾਈ ਹੋ ਗਈ ਸਾਰੀ। ਫਰਿੱਜ ਨੂੰ ਵੀ ਅਸੀਂ ਧੋਤਾ, ਚਮਕਾਤਾ। ਹੁਣ ਇਹ ਚੱਲੂਗਾ।
ਨਹੀਂ, ਇਹ ਤਾਂ ਵੇਚਣੇ ਵਾਲਾ ਹੈ, ਵੇਚਦੇ ਪਤਾ ਨਹੀਂ ਕਾਹਤੇ ਨਹੀਂ। 1000 1500 ਰੁਪਏ ਦਾ ਹੈ ਸਾਰਾ।
ਮਿੰਜਾ ਵੀ ਆਪਣਾ ਥੋੜਾ ਜਿਹਾ ਗਿੱਲਾ ਰਹਿ ਗਿਆ ਨਾ। ਲੋ ਜੀ, ਦੇਖੋ, ਸਾਰੀ ਕਰਤੀ ਐ A to Z ਸਫਾਈ।
ਯਾਰ ਤੂੰ ਕਿਆ ਦਿਖਾਉਂਦੇ, ਬਹੁਤ ਬੜੀ ਮੱਲਾ ਮਾਰ ਕੇ ਤੁਸੀਂ ਤਾਂ ਜੋੜ ਕੇ ਕਰਕੇ।
ਲੋ ਲੋ, ਆ ਲੋ, ਆ ਦੇਖੋ ਜੀ, ਸਾਡਾ ਵਿਕਰਮ ਸਿੰਘ ਵੀ ਮਾਰਨ ਲੱਗ ਗਿਆ ਝਾੜੂ, ਥੋੜਾ ਜਿਹਾ ਰਹਿ ਗਿਆ ਇਹਦਾ ਕੰਮ।
ਓ ਜਾਂ ਤਾਂ ਕਹਿੰਦੀ ਮੈਨੂੰ ਚੜਾ ਦੋ ਟਰੈਕਟਰ ਪਰ, ਹੁਣ ਕਹਿੰਦੀ ਮੈਨੂੰ ਤਾਰ ਦੋ ਟਰੈਕਟਰ ਪਰ ਤੇ।
ਅੱਛਾ ਜੀ, ਕੰਮ ਤਾਂ ਬਸ ਖਿੱਚਿਆ ਗਿਆ ਨਾ ਆਪਣਾ ਸਾਰਾ A to Z।
ਹਾਂ, ਚਲੋ ਹੋ ਗਿਆ, ਥੱਲੇ ਸਫਾਈ ਹੋ ਗਈ, ਉੱਪਰ ਹੌਲੀ ਹੌਲੀ ਹੋਈ ਜਾਊਗੀ।
ਹੁਣ ਹੌਲੀ ਹੌਲੀ ਕਰਾਂਗੇ ਉੱਪਰ ਤਾਂ ਆਪਾਂ।
ਚਲੋ ਠੀਕ ਆ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਤੇ ਰੱਖੇ ਜੀ। Okay, bye bye.